ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਟਾਈਮ ਹੋ ਗਿਆ ਅੱਜ ਸਵੇਰ ਦੇ ਛੇ ਵੱਜ ਕੇ ਤੇ ਇੱਕੀ ਮਿੰਟ ਹੋ ਗਿਆ, ਤਰੀਕ ਹੋ ਗਈ ਬਾਰਾਂ ਅਗਸਤ ਦੋ ਹਜ਼ਾਰ ਚੌਵੀ ਤੇ ਚੜ ਗਿਆ ਦਿਨ ਅੱਜ ਸੋਮਵਾਰ। ਤੇ ਅੱਜ ਤਾਜੇ ਤਾਜੇ ਰੇਟ ਬਾਈ ਅੱਜ ਮਗੇ ਹੋਣਗੇ, ਰੇਟ ਬਦਲੇ ਹੋਣਗੇ, ਅੱਜ ਵੇਖੀਏ। ਆਜੋ, ਪਹਿਲਾਂ ਤਾਂ ਸਾਹਮਣੇ ਚੱਲੀ ਜਾਂਦੀ ਜਿਹੜੀ ਮਰੂਦਾਂ ਦੀ ਬੋਲੀ ਤੇ ਗੱਲਬਾਤ ਕਰੀਏ ਬਾਈ ਨਾਲ। ਮਰੂਦਾਂ ਦੇ ਯਾਰ ਕੀ ਰੇਟ ਵਿਕੀ ਜਾਂਦੇ ਅਮਰੂਦ ਅੱਜ? ਮਰੂਦੋਂ ਮਰੂਦ ਇਹ ਤਾਂ ਦੇਖ ਦੁਨੀਆ ਬਾਈ, ਕਿਆ ਬਾਤ ਹੀ। ਇੱਧਰ ਅਮਰੂਦ ਬਾਹਲੇ ਆਏ ਪਏ ਆ ਕਹਿੰਦੇ ਮੰਡੀ 'ਚ। ਤੇ ਹੋਰ ਬਾਈ ਕੀ ਹਾਲ ਚਾਲ ਆ? ਕੀ ਹਾਲ ਆ ਭਰਾ? ਠੀਕ ਆ, ਵਧੀਆ। ਕੀ ਹਾਲ ਆ ਬਾਈ? ਲੱਗ ਗਈ ਬਾਈ ਬੋਲੀ ਯਾਰ? ਲੱਗਣੀ ਆ? ਠੀਕ ਆ। ਅੱਜ ਲੇਟ ਲੱਗਦਾ ਕੰਮ ਥੋੜਾ ਜਿਹਾ।
ਹੈਂ? ਨੰਬਰ ਇੱਕ ਹੁੰਦਾ, ਭਾਅ ਬਹੁਤ ਤੇਜ਼ ਆ,
ਨੰਬਰ ਇੱਕ ਅਮਰੂਦ ਆਉਂਦਾ ਹੈ, ਭਾਅ ਬਹੁਤ।
ਭਾਅ ਬਹੁਤ ਤੇਜ਼ ਆ।
ਕਿੰਨਾ ਹੋ ਗਿਆ ਭਾਅ ਅੱਜ?
ਪੈਂਹਠ ਸੱਤਰ ਦਾ ਭਾਅ ਤੇ ਕੰਮ ਕਿਤਨੇ ਹਿਸਾਬ ਨਾਲ
ਹਾਂ ਹਾਂ, ਪੈਂਹਠ ਪੈਂਹਠ ਸੱਤਰ ਰੁਪਈਏ ਜਿਹੜਾ ਅਮਰੂਦ ਬਾਈ ਵਿਕੀ ਜਾਂਦਾ ਐਨ ਹਰਾ ਚਾਰ ਅਮਰੂਦ ਆ। ਸਿਰੇ ਦੀ ਕੁਆਲਿਟੀ ਦੱਸ ਫਿਰ ਕਿਹੜੀ ਆ, ਉਂਗਲ ਲਾ ਕੇ ਦੱਸ।
ਆ ਆ ਸਿਰਾ ਹੀ ਆ ਵੀ।
ਆਹ ਸਿਰੇ ਦੀ ਕੁਆਲਿਟੀ ਆ, ਇਹ ਇੱਕ ਸਾਰ ਅਮਰੂਦ ਆ, ਅਮਰੂਦ ਇਹ ਪੈਂਹਠ ਰੁਪਈਏ ਵਿਕ ਗਿਆ ਬਾਈ।
ਹਾਂ, ਪੈਂਹਠ ਰੁਪਏ ਵਿਕਿਆ।
ਤੇ ਬਾਕੀ ਸਿਰਾ ਰੇਟ ਵੀ ਮੈਨੂੰ ਲੱਗਦਾ ਪੈਂਹਠ ਹੋਊਗਾ। ਬੋਲੀ ਕਰਦੇ ਆ ਕਿ ਵੈਸੇ ਹੀ ਸੌਦਾ ਜਾਂਦਾ?
ਬਿਨਾਂ ਬੋਲੀ ਤੋਂ ਲਿਆ
ਇਹ ਬਿਨਾਂ ਬੋਲੀ ਤੋਂ ਲਿਆ ਹੈ, ਬੋਲੀ ਵੀ ਹੋਊਗੀ।
ਬੋਲੀ ਵੀ ਹੋਊਗੀ।
ਹਾਂ, ਜਾਮਣਾ ਦੀ ਵੀ ਹੋਣੀ ਵਾਲੇ ਹਨਾ। ਜਾਮਣਾ ਦੀ ਬੋਲੀ ਵੀ ਅੱਜ ਲੇਟ ਆ ਵੈਸੇ, ਛੇ ਵਜੇ ਅੱਗੇ ਪੜਾਕੇ ਤੁਹਾਨੂੰ ਪੈ ਜਾਂਦੇ ਆ, ਪਰ ਅੱਜ ਪੜਾਕੇ ਥੋੜੇ ਲੇਟ ਆ ਨਾ, ਪੈਣਗੇ ਜ਼ਰੂਰ।
ਇਹ ਗੱਲ ਹਾਂ, ਮੌਸਮ ਮੌਸਮ ਖਰਾਬ ਆ ਅੱਜ।
ਤੇ ਇੱਕ ਨੰਬਰ ਦੁਕਾਨ ਤੇ ਖੜਿਆ, ਮੌਸਮ ਅੱਜ ਤੁਹਾਨੂੰ ਵਿਖਾ ਦਈਏ। ਪਹਿਲਾਂ ਤਾਂ ਮੀਂਹ ਦਾ ਮੌਸਮ ਜਿਹਾ ਲੱਗੀ ਜਾਂਦਾ ਜਿਵੇਂ। ਮੈਂ ਨਾ ਚੱਕ ਦਿਓ ਬੋਲੀ, ਕਦੇ ਮੀਂਹ ਆ ਜੇ ਯਾਰ,
ਮੀਂਹ ਵਾਲਾ ਮੀਂਹ ਵਾਲਾ ਕੰਮ ਫੜ ਜੂ ਭਾਂਡੇ ਜਿਹਾ।
ਹਨਾ, ਜਾਮਣਾ ਨੁਕਸਾਨ ਆ।
ਹਾਂ, ਭਾਂਡੇ ਜਿਹੇ ਵੜ ਜਾਣੇ, ਸਾਰਿਆਂ ਨੂੰ ਨੁਕਸਾਨ।
ਬੋਲੀ ਨਹੀਂ ਬੰਦ ਹੁੰਦੀ ਫੇਰ ਤਾਂ ਕਾਹਦੀ ਹੋਣੀ, ਫਿਰ ਤੇਜ਼ ਹੋਊਗੀ ਬੋਲੀ ਛੇਤੀ। ਕਹਿੰਦਾ ਨਵੇੜੋ ਕੰਮ ਹੈ, ਖਿੱਚ ਦਿਓ ਰੇਸ।
ਹਾਂ, ਮੰਦਾ ਵਿਕੂਗਾ ਕਰੇ।
ਤੇ ਬਾਕੀ ਇਧਰ ਮੌਸਮ ਮੂਸਮ ਹੈਗਾ ਮੀਂਹ ਦਾ, ਕੱਲ ਵੀ ਸੀਗਾ ਯਾਰ, ਕੱਲ ਕਣੀਆਂ ਜੀਆਂ ਥੋੜੀਆਂ ਆਈਆਂ ਆਪਣੇ ਪਿੰਡ। ਤੇ ਅੱਜ ਵੇਖੋ ਜੇ ਮੀਂਹ ਆਉਂਦਾ ਤਾਂ ਆਪਣਾ ਪਿੰਡ ਢਿੱਲਵਾਂ ਕਲਾਂ ਤੁਹਾਨੂੰ ਪਤਾ ਹੀ ਹੈ, ਕੋਟਕਪੂਰੇ ਨੇੜੇ ਤੇੜੇ ਜਿਹੜਾ ਪਿੰਡ ਆ ਬਾਈ। ਹੈ
ਹਾਂ, ਕਣੀਆਂ ਨੇ ਚੱਲ, ਹਾਂ, ਕਣੀਆਂ ਨੇ ਚੱਲ ਮਾੜੇ ਮੋਟੇ।
ਇੱਥੇ ਥੋੜੀਆਂ ਆਈਆਂ ਸੀ ਮਾੜੀਆਂ ਮੋੜ।
ਸਾਡੇ ਪਿੰਡ ਵਾਲਿਆਂ ਨੇ ਬਹੁਤ ਹੀ ਮੀਂਹ ਵਾ।
ਹਾਂ, ਕੀ ਹਾਲ ਆ ਬਾਈ? ਹੋ ਠੀਕ ਆ ਭਰਾ? ਲਾਗੇ ਵੀ ਬੋਲੀ ਕਿ ਲੱਗਣੀ ਆ?
ਜਾਮਨ ਦੀ ਲੱਗਣੀ ਅਜੇ, ਅਮਰੂਦ ਵਿਕੀ ਜਾਂਦੇ।
ਅੱਜ ਲੇਟ ਆ ਕੰਮ ਯਾਰ।
ਨਹੀਂ ਨਹੀਂ, ਲੇਟ ਕਿਉਂ ਅੱਜ?
ਨਹੀਂ, ਸਵਾ ਛੇ ਹੋ ਗਏ, ਅੱਗੇ ਤਾਂ ਤੁਹਾਨੂੰ ਪੈ ਜਾਂਦੇ ਪੜਾਕੇ ਛੇ ਵਜੇ ਕਿ ਨਹੀਂ? ਕਿਉਂ ਨਹੀਂ, ਬੰਦੇ ਵਾਹਵਾ ਇਕੱਠੇ ਹੋਏ ਫਿਰਦੇ ਇੱਧਰ ਫੜੀਆਂ ਵਾਲੇ, ਤੇ ਜਿੰਨੇ ਬੰਦੇ ਜ਼ਿਆਦਾ ਇਕੱਠੇ ਹੋਣਗੇ ਉਹਨੇ ਜ਼ਿਆਦਾ ਪੜਾਕੇ ਪੈਣੇ ਆ ਬੋਲੀ ਤੇ। ਅੱਜ ਮੈਂ ਤਾਂ ਨਾ ਤੁਹਾਨੂੰ ਜਾਮਣਾ ਦੀ ਬੋਲੀ ਵਿਖਾ ਕੇ ਯਾਰ, ਲਾਈਵ ਕਰਕੇ ਬੋਲੀ ਅੱਜ ਹਨਾ,
ਹਾਂ, ਲਾਏ ਪਈ।
ਪੜਾਕੇ ਪੈਣੇ ਚਾਹੀਦੇ ਅੱਜ। ਹਾਂ,
ਆਪਣੇ ਅਮਰੂਦ
ਆਪਣੇ ਅਮਰੂਦ ਆਹਾ ਕੀ ਰੇਟ ਵਗ ਗਏ ਬਾਈ?
ਸੱਤਰ ਚੱਲੀ ਜਾਂਦੇ ਆ।
ਸੱਤਰ ਚੱਲੀ ਜਾਂਦੇ ਆ ਬਾਈ। ਤੇ ਇੱਥੇ ਮੇਰਾ ਇਰਾਦਾ ਯਾਰ ਮੈਂ ਅੰਦਰੋਂ ਰੇਟ ਵੀ ਪਤਾ ਕਰ ਲਿਆ, ਉਦੋਂ ਨੂੰ ਕਦੇ ਬੋਲੀ ਨਾ ਸਟਾਰਟ ਹੋ ਜੇ। ਸੱਤਰ ਰੁਪਈਏ ਜਿਹੜੀ ਸਿਰੇ ਦੀ ਕੁਆਲਿਟੀ ਵੇਖੀ ਆ, ਤੇ ਪਝੱਤਰ ਹੀ ਵੇਖਿਆ ਕੋਈ ਕਿ ਨਹੀਂ ਬਾਈ?
ਹਾਂ ਵੀ ਪਝੱਤਰ ਵੀ ਕੀ
ਸਿਰੇ ਦਾ ਕਿੰਨਾ ਵੇਖ ਗਿਆ ਅੱਜ?
ਆ, ਸੱਤਰ ਰੁਪਏ ਲੱਗ ਗਏ।
ਸੱਤਰ ਰੁਪਈਏ ਤੱਕ ਜਿਹੜਾ ਸਿਰੇ ਦੀ ਕੁਆਲਿਟੀ ਵੇਖ ਗਈ ਆ ਹਨਾ, ਅਠਾਰਾਂ ਵੀਹ ਕਿਲੋ ਦੇ ਆਸ-ਪਾਸ ਜਿਹੜਾ ਬਾਈ weight ਹੁੰਦਾ ਗਾ ਕਰੇਟ ਦਾ। ਛੋਟਾ ਕਰੇਟ ਵੱਡਾ ਕਰੇਟ ਵੀ ਆਉਂਦਾ ਕੋਈ?
ਵੱਡਾ ਉਹ ਪਏ ਆ।
ਉਹ ਵੱਡੇ ਕਰੇਟ ਆ, ਉਹਦਾ ਜ਼ਿਆਦਾ ਵਜਨ ਹੋਊ, ਉਹ ਤੀਹ ਕਿਲੋ,
ਹਾਂਜੀ, ਹੋ ਜਾਂਦੇ
ਤੀਹ ਕਿਲੋ ਦੇ ਵਜਨ। ਉਹ ਬਾਈ ਜਿਹੜਾ ਕਰੇਟ ਸਾਹਮਣੇ ਪਿਆ ਵੱਡਾ, ਉਹ ਤੀਹ ਕਿਲੋ ਆ, ਤੇ ਆਹ ਜਿਹੜਾ ਘਾਟਾ ਵੇਟ ਆ ਦਾ ਸਤਾਰਾਂ ਅਠਾਰਾਂ ਕਿਲੋ ਦੱਸੀ ਜਾਂਦੇ ਬਾਈ ਹਣੀ। ਤੇ ਰੌਣਕ ਮੇਲਾ ਫੁੱਲ ਆ ਯਾਰ, ਇੱਕ ਨੰਬਰ ਦੁਕਾਨ ਤੇ ਜਿੱਥੇ ਆਪਾਂ ਖੜੇ ਆ ਬਾਈ ਹਣੀ। ਬਾਈ ਜਾਮਣ ਦੀ ਬੋਲੀ ਕਦੋਂ ਸਟਾਰਟ ਕਰ ਦੋਗੇ?
ਹਾਈ ਅੱਧਾ ਪੌਣੇ ਘੰਟਾ ਤੱਕ ਜੀ।
ਅੱਜ ਕੀ ਗੱਲ ਯਾਰ, ਲੇਟ ਨਹੀਂ ਕੰਮ ਹੈ?
ਅਮਰੂਦ ਕਰਕੇ ਲੇਟ, ਅਮਰੂਦ ਕਰਕੇ।
ਅਮਰੂਦ ਕਰਕੇ। ਇਹਦੀ ਬੋਲੀ ਹੁੰਦੀ ਹੈ ਕਿ ਵੈਸੇ ਹੀ?
ਨਹੀਂ, ਵੈਸੇ ਨਹੀਂ।
ਇਹ ਵੈਸੇ ਹੀ ਵਿਕ ਜਾਂਦਾ ਬਾਈ, ਇਹਦੀ ਬੋਲੀ ਨਹੀਂ ਹੁੰਦੀ ਬਾਈ, ਵੈਸੇ ਸੌਦਾ ਹੁੰਦਾ ਗਾ। ਤੇ ਆ ਜਾਓ ਕਰਾ ਦੀ ਇੱਧਰ ਚੱਲੀਏ ਤੇ ਬਾਈ ਕੋਲੇ ਚੱਲਦੇ ਆ, ਭਰਾ ਕੋਲੇ। ਤੇ ਲਓ ਬਈ ਮਿੱਤਰੋ, ਤਾਜੇ ਰੇਟ ਇੱਧਰ ਕੱਦੂ ਬਹੁਤ ਘੈਂਟ ਕੁਆਲਿਟੀ ਪਈ ਹੈ। ਕੱਦੂ ਦੇ ਰੇਟ ਤੁਹਾਨੂੰ ਗਿਣਾਈਏ ਮਿੱਤਰੋ ਅੱਜ। ਚਿੱਬ ਕੱਢ ਕੱਦੂ ਆਇਆ ਵਾ ਇੱਧਰ ਬਾਈ। ਤੇ ਵੇਖੋ ਕੱਦੂ ਕੱਢ ਤੇ ਚਿੱਬ। ਕੀ ਹਾਲ ਚਾਲ ਆ ਬਾਈ? ਹੋਰ ਭਰਾ ਕਾਇਮ?
ਠੀਕ ਆ ਬਈ।
ਕੀ ਰੇਟ ਲੱਗ ਗਿਆ ਬਾਈ ਉਹ ਸਿਰੇ ਵਾਲਾ ਕੱਦੂ ਅੱਜ?
ਕੱਦੂ ਬਸ ਪੰਜਾਹ ਸੱਠ ਰੁਪਏ ਦਾ ਰੇਟ।
ਆ ਬਾਈ ਜਿਹੜਾ ਪੰਜਾਹ ਸੱਠ ਰੁਪਈਏ ਕੱਦੂ ਜਿਹੜਾ ਚੱਲੀ ਜਾਂਦਾ ਹੈ। ਬਾਕੀ ਇਹ ਸਿਰੇ ਦੀ ਕੁਆਲਿਟੀ ਤੁਹਾਨੂੰ ਦੱਸਦੀ ਹੈ, ਘੈਂਟ ਕੁਆਲਿਟੀ ਆ ਪੂਰੀ। ਤਾਂ ਮਟਰ ਪਾਇਆ ਬਾਈ ਕੋਲ ਹਰੇ ਹਰੇ ਐਨ ਕਚਾਰ। ਕੀ ਰੇਟ ਆ ਬਾਈ ਇਹ?
ਮਟਰ ਇੱਕ ਸੌ ਵੀਹ ਰੁਪਏ ਕਿਲੋ।
ਇਹ ਬਾਈ ਇੱਕ ਸੌ ਤੇ ਵੀਹ ਰੁਪਈਏ ਕਿਲੋ ਜਿਹੜੇ ਹਰੇ ਮਟਰ ਆ ਵਿਕੀ ਜਾਂਦੇ ਆ। ਤੇ ਬਾਕੀ ਇਧਰ ਬਾਈ ਜਿਹੜੇ ਨਾਰੀਅਲ ਆ ਗਏ, ਹਰੇ ਨਾਰੀਅਲ ਆ ਗਏ, ਤੇ ਹੋਰ ਕੁਆਲਟੀਆਂ ਤੁਹਾਨੂੰ ਵਿਖਾਉਣੇ ਕੀ ਕੁਛ ਪਿਆ ਹੈਗਾ, ਬਾਈਆਂ ਨਾਲ ਕਰਦੇ ਆ। ਸਤਨਾਮ ਨਹੀਂ ਆਉਂਦਾ ਯਾਰ ਬਾਈ,
ਸਤਨਾਮ ਦੇ ਸੌਦਾ ਖਤਮ ਹੋ ਗਿਆ।
ਯਾਰ ਵੱਲਾਂ ਹੀ ਤਾਂ ਲਾਈ ਬੈਠਾ ਸੀ ਉਹ ਚੌਲੇ ਚੂਲੇ ਤਿਆਰ ਨਹੀਂ ਹੋਏ ਕੀ ਕੀ ਚੱਕਰ?
ਚੌਲਾ ਹੋਇਆ ਨਹੀਂ, ਨਹੀਂ ਕੱਦੂ ਵੀ ਨਹੀਂ ਹੋਇਆ ਤਿਆਰ ਹੁੰਦਾ।
ਮੱਚੀਆਂ ਵੱਲਾਂ ਨਾ, ਮੈਂ ਉਦੋਂ ਵੇਖ ਕੇ ਆਇਆ ਸੀ ਵੱਲਾਂ ਵੱਲਾਂ ਬਾਈ ਮੱਚੀਆਂ ਵੈਸੇ। ਕਣੀਆਂ ਲੈ ਪਈਆਂ ਮਿੱਤਰੋ, ਚੁੱਪਰੋ ਕਣੀਆਂ ਲੈ ਪਈਆਂ, ਵੜ ਜਾਓ ਛੱਡਾ ਥੱਲੇ। ਵਧੂਗਾ ਮੀਂਹ ਕਿ ਨਹੀਂ? ਮੈਨੂੰ ਤਾਂ ਲੱਗਦਾ ਵੱਧ ਗਿਆ ਕੰਮ, ਵਧਣਾ ਕੀ ਆ। ਕਣੀਆਂ ਲੈ ਪਈਆਂ ਚੋਬਰੋ। ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਤੋਰੀਆਂ ਲਿਆਂਦੀਆਂ ਸੀ ਬਾਈ ਅੱਜ?
ਹਾਂਜੀ, ਲਿਆਂਦੀਆਂ।
ਕੀ ਰੇਟ ਵਗ ਗਈ ਅੱਜ ਤੋਰੀ?
ਪੰਤਾਲੀ ਰੁਪਏ ਜੀ।
ਪੰਤਾਲੀ ਰੁਪਈਏ ਕਿਲੋ ਜਿਹੜੀ ਬਾਈ ਇੱਥੇ ਤੋਰੀ ਵਿਕ ਗਈ ਆ ਫਿਲਹਾਲ। ਕਿੰਨੇ ਕੁ ਰੇਟ ਸੀਗੇ?
ਰੇਟ ਤਾਂ ਮੇਰੇ ਕੋਲ ਥੋੜੀ ਸੀ ਜੀ, ਸੱਤ ਕਿਲੋ।
ਥੋੜੀ ਲੈਂਦੀ ਆ ਯਾਰ,
ਆਈ ਹੁਣ ਨਾ ਕਰ
ਕਣੀਆਂ ਆ ਗਈਆਂ। ਮੈਂ ਤਾਂ ਨਾ ਚੱਲ ਗਿਆ ਛੱਡਾਂ ਥੱਲੇ, ਛੱਡਾਂ ਥੱਲੇ ਜਾਣਾ ਪਊਗਾ ਅੱਜ।
ਆਪੇ ਘੱਲੂਗਾ ਉਹ।
ਆਪੇ ਜਾਣਾ ਹੀ ਪੈਣਾ ਜੇ ਪੰਜ ਮਿੰਟ ਹੋਰ ਬੈਠੇ ਰਹੇਗਾ। ਤੇ ਤੋਰੀ ਬਈ ਜਿਹੜੀ ਪੰਤਾਲੀ ਰੁਪਈਏ ਕਿਲੋ ਜਿਹੜੀ ਚੱਲੀ ਜਾਂਦੀ ਹੈ ਤੋਰੀ। ਤੇ ਆ ਜਾਓ ਕਰਾਂ ਦੀ ਹੋਰ ਵੈਰਾਈਟੀ ਜਿਹੜੀ ਬਾਈ ਚੈੱਕ ਕਰਦੇ। ਇੱਧਰ ਭਿੰਡੀ ਆ ਗਈ ਹੈ ਮਿੱਤਰੋ, ਤੇ ਅੱਲਾਂ ਆ ਗਈਆਂ ਇੱਧਰ। ਭਿੰਡੀ ਚੈੱਕ ਕਰੀਏ ਬਾਈ ਵੀ ਕੀ ਰੇਟ ਵਿਕੀ ਜਾਂਦੀ ਆ ਭਰਾ। ਬਾਈ ਕੀ ਹਾਲ ਚਾਲ ਆ ਜੀ? ਹੋਰ ਕੀ ਰੇਟ ਚੱਲੀ ਜਾਂਦੀ ਭਿੰਡੀ ਅੱਜ ਅੰਦਰਲਾ ਰੇਟ? ਤੀਹ ਰੁਪਈਏ, ਤੇ ਜਿਹੜਾ ਪਰਚੂਨ ਦਾ ਰੇਟ ਪੰਜਾਹ ਰੁਪਈਏ। ਠੀਕ ਆ, ਹੋਲਸੇਲ ਦਾ ਰੇਟ ਆ ਜਿਹੜਾ ਬਾਈ ਤੀਹ ਰੁਪਈਏ ਨੇੜੇ ਤੇ ਜਿਹੜੀ ਭਿੰਡੀ ਇੱਥੇ ਵਿਕੀ ਜਾਂਦੀ ਹੈ। ਤੇ ਜਿਹੜੇ ਪਰਚੂਨ ਦਾ ਰੇਟ ਘੱਟੋ ਘੱਟ ਇਹ ਤੁਹਾਨੂੰ ਮਿਲਣਾ ਪੰਜਾਹ ਰੁਪਈਏ। ਸਿੱਧੀ ਗੱਲ ਆ, ਕਿਉਂਕਿ ਦਸ ਵੀਹ ਰੁਪਈਏ ਦਾ ਅਗਲਿਆਂ ਨੇ ਬਾਈ ਆਪਦਾ ਮੁਨਾਫਾ ਕਮਾਉਣਾ ਹੀ ਆ। ਤੇ ਇੱਧਰ ਭਗਦੜ ਜੀ ਮੱਚੀ ਪਈ ਹੈ, ਕਹਿੰਦੇ ਕਣੀਆਂ ਥੋੜੀਆਂ ਥੋੜੀਆਂ ਲਈ ਜਾਂਦੀਆਂ। ਤੇ ਬਾਕੀ ਗੱਲਬਾਤ ਕਰਦੇ ਆ ਬਾਈਆਂ ਦੇ ਨਾਲ। ਹੋਰ ਬਾਈ ਕੀ ਹਾਲ ਚਾਲ ਆ ਜੀ? ਕਿਵੇਂ ਸਿੱਧਾ ਬਾਈ?
ਮੇਰਾ ਭਿੰਡੀ ਕੀ ਰੇਟ ਵੇਚ ਗਈ ਅੱਜ? ਲਵੀ ਲਵੀ
ਭਿੰਡੀ ਲਵੀ ਜੀ ਪੱਚੀ ਤੀਹ ਰੁਪਏ ਜੀ।
ਤੀਹ ਰੁਪਈਏ ਤੱਕ ਜਿਹੜੀ ਸਿਰੇ ਦੀ ਕੁਆਲਿਟੀ ਵਿਕੀ ਆ। ਜਿਹੜੀ ਆਹ ਪੱਕੜਾ ਇਹ ਆਪਾਂ ਕਿੰਨੀ ਲਾ ਦਿੰਦੇ ਆ?
ਇਹ ਹੁਣ ਦਸ ਰੁਪਏ ਵੀ ਨਹੀਂ ਲੈਣੀ ਕਿਸੇ ਨੇ।
ਇਹ ਤਾਂ ਦਾਣੇ ਵਾਲੀ ਰਹਿ ਗਈ ਹਨਾ, ਇਹ ਦਾਣੇ ਵਾਲੀ ਰਹਿ ਗਈ ਆ।
ਹਾਂ, ਦਾਣੇ ਵਾਲੀ।
ਵੈਸੇ ਸਿਰੇ ਦੀ ਕੁਆਲਿਟੀ ਪੱਚੀ ਤੀਹ ਰੁਪਈਏ ਜਿਹੜੀ ਬਾਈ ਵਿਕੀ ਜਾਂਦੀ ਤੇ ਠੀਕ ਤੋਰੀਆਂ ਤੇ ਬਾਈ ਦੇ ਕੋਲੇ ਪਈਆਂ ਤੇ ਕੁਆਲਿਟੀ ਚੈੱਕ ਕਰੋ ਮੜੀ ਜੀ ਯਾਰ।
ਦਸ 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 ਹੀ ਆਖਿਆ, ਦਸ।
ਹਾਂਜੀ ਬਾਈ, ਕੀ ਹਾਲ ਆ ਬਾਈ? ਤੋਰੀ ਕੀ ਰੇਟ ਕਰਦੀ ਅੱਜ?
ਤੋਰੀ ਆਪਣੀ ਪੰਜਾਹ ਰੁਪਏ ਬਈ।
ਇਹ ਪੰਜਾਹ ਰੁਪਈਏ ਕਿਲੋ ਬਾਈ ਤੋਰੀ ਇਹਦੇ ਵੇਚੀ ਜਾਂਦਾ, ਵਿਕੀ ਜਾਂਦੀ ਪੰਜਾਹ ਰੁਪਈਏ ਕਿ ਮੰਗ ਰਹੇ ਆਪਾਂ?
ਵੇਚਦੀ ਆ ਬਈ, ਵੇਚਦੀ ਆ, ਵੇਚਦੀ।
ਵਿਕਦੀ ਆ ਪੰਜਾਹ ਰੁਪਈਏ ਕਿਲੋ ਜਿਹੜੀ ਤੋਰੀ ਇਹਦੇ ਵਿਕੀ ਜਾਂਦੀ ਆ। ਫਿਲਹਾਲ ਤੋਰੀਆਂ ਸੀ ਬਾਈ ਕੋਲੇ। ਤੇ ਚੂਚੂ ਆ ਗਏ ਬਾਈ ਇੱਧਰ, ਚੂਚੂ ਦੀ ਕੁਆਲਿਟੀ ਬਾਈ ਕੀ ਰੇਟ ਵੇਚ ਗਿਆ ਚੂਚੂ? ਪੈਂਤੀ ਰੁਪਈਏ ਕਿਲੋ। ਠੀਕ ਆ, ਪੈਂਤੀ ਰੁਪਈਏ ਕਿਲੋ ਜਿਹੜਾ ਚੂਚੂ ਵਿਕੀ ਜਾਂਦੇ। ਸਬਜ਼ੀ ਸਾਰੀ ਤੇਜ਼ ਹੀ ਆ ਮਿੱਤਰੋ। ਤੇ ਆਪਾਂ ਕਣੀਆਂ ਆ ਗਈਆਂ ਇੱਧਰ ਤੇ ਜਾਣਾ ਪੈਣਾ ਛੱਡਾਂ ਥੱਲੇ ਹਨਾ। ਹੋਰ ਬਾਈ ਕੀ ਹਾਲ ਆ?
ਆਈ ਕਣੀ ਆ ਗਈ ਤਾਂ ਜਾਣਾ ਪਊਗਾ ਜੀ।
ਜਾਣਾ ਪਊਗਾ। ਤੇ ਵੈਸੇ ਵਧੀਆ ਗਰਮੀ ਜ਼ਿਆਦੇ ਸੀਗੀ, ਥੋੜਾ ਜਿਹਾ ਨਜ਼ਾਰੇ ਜੇ ਆਉਣ।
ਪੰਜਾਹ ਵੇਚੀਆਂ ਨੇ, ਪੰਜਾਹ ਵੇਚੀਆਂ ਨੇ ਭਿੰਡੀ।
ਹੈਂ ਇਹ ਭਿੰਡੀ ਬੰਦੇ ਕਿਵੇਂ ਪੰਜਾਹ ਵੇਚ ਦਿੰਦੇ?
ਪੰਜਾਹ
ਵੇਚ ਦੇਣਾ ਜੀ ਆਪਾਂ।
ਵੈਸੇ ਤਾਂ ਤੀਹ ਰੁਪਈਏ ਚ ਵਿਕੀ ਜਾਂਦੀ।
ਨਹੀਂ ਜੀ, ਅੱਜ ਪੰਜਾਹ ਰੁਪਏ ਵੇਚਣਾ
ਲੋਕਾਂ ਦੀ ਪੱਚੀ ਦੀ ਪੰਜਾਹ ਵਿਕਦੀ ਆ।
ਹਾਂ, ਇਹ ਕੀ ਚੱਕਰ ਆ?
ਹਾਂ, ਪਾਠ ਕਰਕੇ ਤੁ- ਪਾਠ ਕਰਕੇ ਤੁਰਦਾ ਘਰੋਂ।
ਪਾਠ ਕਰੋ ਕਿ ਤਰਦੇ ਕਰੋ ਜੀ।
ਠੀਕ ਆ, ਹਾਂ ਹਾਂ, ਤਾਂ ਹੀ ਕਹਿੰਦਾ ਕਣੀਆਂ ਆ ਗਈਆਂ।
ਕਣੀਆਂ ਵੀ ਤਾਂ ਹੀ ਆ ਗਏ ਜੀ। ਹਾਂਜੀ, ਕਣੀਆਂ ਆ ਗਈਆਂ।
ਸ਼ਿੰਬਾ ਸ਼ਿੰਬਾ ਵਾਲਾ ਕੱਦੂ ਆ ਬਈ ਅੱਜ, ਉਹ ਕੀ ਰੇਟ ਆ?
ਚੁੰਬਾ ਵਾਲਾ ਕੱਦੂ ਆਹ ਵਿਕਿਆ ਬਾਈ, ਉਹ ਵਿਕਿਆ ਬਾਈ ਜੀ ਪੈਂਹਠ ਰੁਪਏ,
ਅੱਛਾ, ਤੇ ਦੂਜਾ ਤਾਂ ਇਹਦਾ ਤਾਂ ਰੇਟ ਘੱਟ ਹੋਊਗਾ, ਚਾਲੀ ਪੰਤਾਲੀ ਚਾਲੀ ਰੁਪਈਏ ਜਿਹੜਾ ਸ਼ਿੰਬਾ ਵਾਲਾ ਕੱਦੂ, ਉਹ ਪੈਂਹਠ ਰੁਪਈਏ ਬਾਈ ਦੱਸੀ ਜਾਂਦਾ।
ਦੂਜਾ ਪੰਤਾਲੀ ਚਾਲੀ। ਇਹ ਪੈਂਹਠ ਰੁਪਏ ਵਿਕਿਆ ਬਾਈ, ਜਮਾਂ ਜਾਇਜ਼ ਪੈਂਹਠ ਰੁਪਏ ਬਾਈ ਵਿਕੀ ਜਾਂਦਾ।
ਜਮਾਂ ਸਹੀ ਰੇਟ ਆ, ਪੈਂਹਠ ਰੁਪਏ ਵਿਕੀ ਜਾਂਦਾ। ਇੰਨੇ ਕਿ ਮੰਗਦੇ ਆ?
ਤੜਕੇ ਸੱਤਰ ਵਿਕਿਆ ਇਹ।
ਹਾਂ, ਪੈਂਹਠ ਸੱਤਰ ਰੁਪਈਏ, ਪੈਂਹਠ ਦੇ ਨੇੜੇ ਤੇ ਜਿਹੜਾ ਰੇਟ ਬਾਈ ਚੱਲੀ ਜਾਂਦਾ।
ਹਾਂ, ਤੋਰੀ ਚਾਲੀ ਵਿਕੀ ਅੱਜ।
ਤੋਰੀ ਚਾਲੀ ਰੁਪਈਏ ਤੇ ਕੱਦੂ ਇੱਧਰ ਆ ਵੀ ਚੰਗੇ ਆ, ਇਹ ਪੰਤਾਲੀ ਦੇ ਨੇੜੇ ਤੇ ਜਿਹੜਾ ਰੇਟ ਆ ਬਾਈ ਚੱਲੀ ਜਾਂਦਾ। ਕੱਦੂ ਦਾ ਬਾਈ ਤੇਜ਼ ਹੀ ਖੜੇ ਆ, ਹਲੇ ਨਹੀਂ ਘਟਦੇ ਰੇਟ ਹਨਾ। ਪਰ ਗਾਂ ਦਾ ਕੀ ਕਰਨਾ, ਕੱਦੂ ਕੁਆਲਿਟੀ ਬਹੁਤ ਵਧੀਆ ਵਾਲੀ ਇੱਧਰ ਵੀ ਪਈ ਸੀ ਇੱਕ ਮਗਰ, ਤੇ ਸਿੰਬਾ ਵਾਲਾ ਕੱਦੂ ਵੀ ਬਹੁਤ ਘੈਂਟ ਆ।
ਇਹ ਪੈਂਹਠ ਰੁਪਏ।
ਸਬਜ਼ੀ ਸਾਰੀ ਚੰਗੀ ਖੜੀ ਆ ਹਨਾ।
ਸਬਜ਼ੀ ਪੂਰੀ ਵਧੀਆ, ਇੱਥੇ ਤੂੰ ਖੜਦਾ ਚੰਗੀ ਤੀਆਂ ਤੂੰ।
ਹੂੰ ਤੇ ਆਇਓ ਬਾਈ ਇੱਧਰ। ਤੇ ਅੰਬਾਂ ਅੰਬ ਦੇ ਬਾਗ ਆ ਗਏ ਇੱਧਰ। ਆਪਾਂ ਕਹੀਏ ਵੀ ਅੰਬੋਂ ਅੰਬ ਦੁਨੀਆ ਹੋਈ ਪਈ ਆ ਕਹਿੰਦੇ। ਅੰਬ ਦੇ ਵਾਲੇ ਬਾਈ ਦੇ ਨਾਲ ਕਰਦੇ ਆ ਗੱਲਬਾਤ ਵੀ ਕਿੱਥੋਂ ਕਿੱਥੋਂ ਦਾ ਮਾਲ ਆ ਗਿਆ ਬਾਈ। ਫਲਾਂ ਵਾਲੇ ਪਾਸੇ ਆ ਗਏ ਆ ਬਾਈ, ਅੰਬ ਪਏ ਇੱਧਰ ਤੇ ਬਾਈ ਦੇ ਨਾਲ ਕਰੀਏ ਗੱਲਬਾਤ। ਹੋਰ ਬਾਈ ਕੀ ਹਾਲ ਆ? ਠੀਕ ਆ ਭਰਾ, ਕਾਇਮ ਆ? ਤੇ ਬਾਈ ਕੋਲੇ ਆ ਗਿਆ, ਕਣੀਆਂ ਆ ਗਈਆਂ ਮਿੱਤਰਾ।
ਹਾਂਜੀ ਹਾਂਜੀ ਹਾਂਜੀ।
ਤੇ ਮਾਲ ਤਾਂ ਨਹੀਂ ਆਈ ਜਾਂਦਾ ਜੀ ਆਪਣਾ?
ਮਾਲ ਬਸ ਆਈ ਪਈ ਹੁਣ ਤੁਹਾਡੇ ਸਾਹਮਣੇ ਚੋਸਾ ਆਇਆ, ਚੋਸਾ ਚੱਲ ਪੈਣਾ ਹੁਣ ਇਹ ਦੁਬਾਰਾ।
ਆ ਗਿਆ, ਠੀਕ ਆ।
ਹਾਂਜੀ, ਇਹ ਵੀ ਕੋਈ ਅਲੱਗ-ਅਲੱਗ ਰੇਟ ਹੈ, ਕੋਈ ਪੰਜਾਹ ਵੇਚਦਾ, ਕੋਈ ਪਚਵੰਜਾ ਵਿਕਦਾ।
ਇਹ ਕੀ ਰੇਟ ਆ ਬਾਈ? ਠੀਕ ਆ, ਰੇਟ ਥੋੜਾ ਡਾਊਨ ਹੋ ਗਿਆ ਤਾਂ ਕਿ?
ਕਿ ਕੁਆਲਿਟੀ ਦੇ ਹਿਸਾਬ ਨਾਲ, ਕੁਆਲਿਟੀ ਜਿਵੇਂ ਕੋਈ ਮਾੜਾ ਮੋਟਾ ਕੋਈ ਇਹੋ ਜਿਹਾ ਪਾਣਾ ਕਾਲਾ ਪਣ ਜਾ ਗਿਆ, ਥੋੜਾ ਬਹੁਤ ਰੇਟ ਉਹੋ ਜਿਹਾ ਹੁੰਦਾ, ਸਾਫ ਹੁੰਦਾ।
ਹਾਂ, ਇਹ ਬਾਈ ਪੰਜਾਹ ਪਚਵੰਜਾ ਜਿਹੜਾ ਰੇਟ ਆ ਪੰਜਾਹ ਪਚਵੰਜਾ ਰੁਪਈਏ ਰੇਟ ਜਿਹੜਾ ਚੱਲੀ ਜਾਂਦਾ।
ਹਾਂ, ਕੋਈ ਸੱਤ ਪੈਂਤ ਛੇ
ਆਹ ਸੱਠ ਵਾਲਾ, ਇਹ ਸੱਠ ਵਾਲਾ ਬਈ ਮੋਟਾ ਅੰਬ ਆ ਗਿਆ। ਵੈਸੇ ਬਾਈ ਜੀ ਕਹਿੰਦੇ ਸੱਤਰ ਪਝੱਤਰ ਵੀ ਹੋ ਗਿਆ ਸੀ ਨਾ।
ਹਾਂ, ਹੋ ਗਿਆ ਸੀ ਵਿੱਚ ਵਿਚਾਲੇ ਹੋ ਜਾਂਦਾ ਕੋਈ ਮਹਿੰਗਾ ਸਸਤਾ ਥੋੜਾ ਬਹੁਤ ਭਾਅ ਚੱਲਦਾ ਰਹਿੰਦਾ ਰੇਟ ਦੇ ਹਿਸਾਬ ਨਾਲ।
ਹੂੰ ਇਹ ਬਈ ਕਰੇਟੀ ਦਸ ਕਿਲੋ ਦੀ।
ਇੱਕ ਰਾਮ ਕੇਲਾ ਹੋ ਗਿਆ, ਇਹ ਦਸ ਕਿਲੋ ਦਸ ਗਿਆਰਾਂ ਕਿਲੋ ਵਜਨ ਹੁੰਦਾ।
ਠੀਕ ਆ ਬਾਈ,
ਕੋਈ ਇੱਕ ਇੱਕ ਦੋ ਕੁਛ ਲਾਟ ਰਾਮ ਕੇਲੇ ਦੇ ਆਏ ਆ।
ਆ ਆ ਗਏ ਬਾਈ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੇਟ ਆ ਬਾਈ?
ਰਾਮ ਕੇਲਾ ਵੀਰੇ ਪੰਤਾਲੀ ਰੁਪਏ ਪੰਜਾਹ ਰੁਪਏ ਐ।
ਇਹ ਬਾਈ ਉੱਥੇ ਹੀ ਰੇਟ ਖੜਾ ਪੰਤਾਲੀ ਪੰਜਾਹ ਰੁਪਈਏ ਨੇੜੇ ਤੇੜੇ ਜਿਹੜਾ ਰੇਟ ਚੱਲੀ ਜਾਂਦਾ।
ਬਾਕੀ ਹੋਰ ਥੋੜਾ ਵਧੀਆ ਹੁੰਦਾ ਤਾਂ ਇਹੀ ਪਚਵੰਜਾ ਰੁਪਏ ਵਿਕਣਾ ਸੀ, ਪਚਵੰਜਾ ਸੱਠ ਰੁਪਏ ਐ।
ਹਾਂ, ਜਿੰਨਾ ਵੀਰਾਂ ਭਰਾਵਾਂ ਨੇ ਹਲੇ ਵੀ ਚਾਰ ਪਾਉਣਾ ਨਹੀਂ ਪਾਇਆ, ਕਈ ਵਾਰੀ ਮੂਡ ਬਣ ਜਾਂਦਾ ਰਾਮ ਕੇਲਾ ਆਉਂਦਾ। ਅਮਰਤ ਫਰੂਟ ਕੰਪਨੀ ਤੇ ਖੜੇ ਆ ਬਾਈ ਹਨਾ, ਤੇ ਇੱਥੇ ਹਲੇ ਰਾਮ ਆਮ ਕੇਲਾ ਆ ਰਿਹਾ ਫਿਲਹਾਲ, ਕਿਉਂਕਿ ਦੂਜਾ ਦੇਸੀ ਦਾ ਬਾਈ ਬੰਦ ਹੋ ਗਿਆ ਤੇ ਹੁਣ ਇਸੇ ਦਾ ਹੀ ਚਾਰ ਪੈਣਾ।
ਦੇਸੀ ਬੰਦ ਹੋ ਗਿਆ ਬਾਈ।
ਇਹ ਵੀ ਕੁਆਲਿਟੀ ਵਧੀਆ ਹੁੰਦੀ ਹੈ ਬਾਈ, ਸ਼ਾਨਦਾਰ ਰਾਮ ਆਮ ਕੇਲਾ ਦੀ।
ਇਹ ਰਾਮ ਕੇਲਾ ਵਧੀਆ, ਕੁਛ ਸਾਲ ਜਿਹਨੇ ਵਾਹਵਾ ਲੌਂਗ ਟਾਈਮ ਚੱਲਣਾ, ਦੋ ਤਿੰਨ ਚਾਰ ਸਾਲ ਵਾਸਤੇ ਖਰਾਬ ਨਹੀਂ ਹੁੰਦਾ ਆਮ।
ਹੂੰ ਬਿਲਕੁਲ, ਥੋੜਾ ਮਹਿੰਗਾ ਜ਼ਰੂਰ ਪੈਂਦਾ ਹੈਗਾ ਤੇ ਪਰ ਇਹਦੇ 'ਚ ਗੁੱਦਾ ਜ਼ਿਆਦਾ ਹੁੰਦਾ ਬਈ।
ਇਹ ਚਾਰ ਮਹਿੰਗਾ ਪੈਂਦਾ। ਹਾਂ,
ਤੁਹਾਨੂੰ ਦੱਸ ਦਈਏ ਗਿੜਕ ਛੋਟੀ ਹੁੰਦੀ ਆ ਤੇ ਕੁਆਲਿਟੀ ਵਧੀਆ ਪਈ ਆ। ਬਾਕੀ ਚੌਸਾ ਅੰਬ ਬਾਈ ਕੋਲੇ ਤੇ ਰਾਮ ਕੇਲਾ ਅੰਬਾਂ ਦਾ ਕੰਮ ਆ ਬਾਈ ਦਾ ਮੇਨ। ਅਮਰਤ ਫਰੂਟ ਕੰਪਨੀ ਤੇ ਖੜੇ ਆ ਬਾਈ। ਉਹ ਨੰਬਰ ਆਪਣਾ ਬਾਈ ਠੀਕ ਆ ਸਤਾਨਵੇਂ ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਤਿਹੱਤਰ ਗਿਆਰਾਂ, ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਤਿਹੱਤਰ ਗਿਆਰਾਂ, ਬਾਈ ਨਾਲ ਕਨੈਕਟ ਕਰ ਲਿਓ। ਦਸ ਕਿਲੋ ਦੀ ਪੈਕਿੰਗ ਆ ਤੇ ਤੋਲ ਕੇ ਰੇਟ ਹੁੰਦਾ ਬਾਈ ਹਨਾ, ਤੋਲ ਕੇ ਰੇਟ ਹੁੰਦਾ।
ਤੋਲ ਕੇ ਰੇਟ ਹੁੰਦਾ ਜੀ।
ਠੀਕ ਆ ਭਰਾ, ਹੋਰ ਕਹਿ ਵਸੇ ਤਾਂ ਲਓ ਬਾਈ।
ਠੀਕ ਹੈ ਜੀ, ਠੀਕ ਠਾਕ।
ਤੇ ਬਾਈ ਅੱਗੇ ਆਉਣ ਵਾਲੇ ਦਿਨਾਂ 'ਚ ਅੰਬ ਰੇਟ ਤੇਜ਼ ਹੋਣਗੇ ਕਿ ਮੰਦੇ ਹੋਣਗੇ?
ਅੱਗੇ ਗਾਂ ਵੀ ਤੇਜ਼ ਹੀ ਹੋਣਾ ਗਾਂ, ਥੋੜਾ ਦਿਨ ਰਹਿ ਗਏ ਬਸ, ਪੰਜ ਸੱਤ ਦਿਨ ਦਸ ਦਿਨ ਚੱਲਣਾ, ਉਸ ਤੋਂ ਬਾਅਦ ਖਤਮ ਹੋ ਜਾਣਾ ਬਸ।
ਘਟ ਜੂਗਾ ਹਨਾ ਅੰਬ, ਘਟ ਜਾਣਾ ਬਾਈ। ਹੁਣ ਜਿਹਨੇ ਚਾਰ ਪਾਉਣਾ ਹੈਗਾ ਪਾ ਸਕਦਾ, ਵੈਸੇ ਫਿਰ ਵੀ ਤੁਸੀਂ ਲੇਟ ਆ ਹਲੇ, ਅੱਜ ਤੋਂ ਪਹਿਲਾਂ ਪਾਉਣਾ ਚਾਹੀਦਾ ਸੀ ਚਾਰ ਹਨਾ।
ਪਹਿਲਾਂ ਪਾਉਣਾ ਚਾਹੀਦਾ, ਸਹੀ ਗੱਲ ਆ ਹੁਣ।
ਤੇ ਬਾਕੀ ਹੁਣ ਰੇਟ ਹੋਰ ਤੇਜ਼ ਹੋਊਗਾ ਬਾਈ। ਠੀਕ ਆ ਭਰਾ, ਵਧੀਆ ਬਾਈ, ਓਕੇ ਭਰਾ।
ਹਾਂਜੀ, ਠੀਕ ਹੈ ਜੀ।
ਲਓ ਬਈ ਆ ਜਾਓ ਅੱਗੇ ਚੱਲੀਏ ਆਪਾਂ, ਹੋਰ ਤਾਜੇ ਤਾਜੇ ਰੇਟ ਜਿਹੜੇ ਕਢਾਉਣੇ ਆ। ਤੇ ਬਾਈ ਕੋਲੇ ਇੱਧਰ ਕਾਫੀ ਵਰਾਇਟੀਆਂ ਆਈਆਂ ਯਾਰ ਬਾਈ। ਲੈ ਬਾਈ ਇੱਧਰ ਮੈਰੀ ਗੋਸਾ
ਲਾਓ ਲਾਓ ਨੀਚੇ।
ਸੇ ਕੀ ਵਾਲਾ ਭਰਾ, ਹੋ ਠੀਕ ਆ ਬਾਈ?
ਕੀ ਹਾਲ ਹੈ ਵੀਰ? ਵਧੀਆ।
ਕਿਵੇਂ ਸਿੱਧਾ ਭਰਾ?
ਹਾਂਜੀ ਹਾਂਜੀ ਭਾਈ।
ਅੱਜ ਕੀ ਕੋ ਆ ਗਿਆ ਬਾਈ ਆਪਣੇ ਕੋਲ?
ਆਪਣੇ ਵੀਰੇ ਸੇ।
ਕਾਫੀ ਅੱਜ ਗੱਡੀ ਆਈ ਆ ਹਨਾ ਮੈਨੂੰ ਲੱਗਦਾ।
ਹਾਂਜੀ ਵੀਰੇ, ਤਾਜ਼ੀ ਗੱਡੀ ਲੱਗੀ ਆਰਾਮ ਕੇ ਲਾ।
ਲੈ ਬਾਈ ਚੁੱਪ ਭਰਾ, ਕੀ ਵਾਲਾ ਬਾਈ? ਹਾਂ ਠੀਕ ਆ। ਲੈ ਬਾਈ ਸੇ ਆ ਗਿਆ, ਕਿੱਥੋਂ ਦੇ ਆ ਗਏ ਬਾਈ?
ਇਹ ਵੀਰੇ ਹਿਮਾਚਲ ਦੇ ਆ।
ਹਿਮਾਚਲ ਦੇ ਸੀ। ਕੀ ਰੇਟ ਆ?
ਇਹ ਵੀ ਸੱਤਰ ਅੱਸੀ ਰੁਪਏ ਕਿਲੋ।
ਸੱਤਰ ਅੱਸੀ ਰੁਪਏ ਹਿਮਾਚਲ ਦਾ ਸੇ ਚੱਲੀ ਜਾਂਦਾ ਬਈ। ਇੱਧਰ ਆ ਗਿਆ ਬੱਬੂ ਗੋਸ਼, ਇਹਦਾ ਕੀ ਰੇਟ ਆ ਭਰਾ?
ਇਹ ਵੀਰੇ ਪੰਜਾਹ ਰੁਪਏ ਕਿਲੋ।
ਇਹ ਪੰਜਾਹ ਰੁਪਏ ਕਿਲੋ ਚੱਲੀ ਜਾਂਦਾ। ਭਰਤੀ ਹੋਊਗੀ ਇਹਦੀ ਵੀ?
ਚੌਵੀ ਕਿਲੋ ਪਰ।
ਚੌਵੀ ਕਿਲੋ ਭਰਤੀ ਆ ਬਾਈ। ਇਹ ਕਿੱਥੋਂ ਦਾ ਆ ਗਿਆ?
ਪਰ ਇਹ ਮੋਟਾ ਇਹ ਵੀਰੇ ਅੱਸੀ ਰੁਪਏ ਆ, ਪੰਜਾਹ ਪੰਜਾਹ ਸੱਠ ਰੁਪਏ ਆ।
ਇਹ ਬਈ ਆਪਣੇ ਪੰਜਾਬ ਦੇ ਵੀ ਆਉਂਦੇ ਆ?
ਨਹੀਂ, ਪੰਜਾਬ ਦੀ ਨਹੀਂ ਆਉਂਦੀ, ਪੰਜਾਬ ਦੀ ਨਾਖ ਹੁੰਦੀ ਹੈ ਵੀਰੇ, ਇਹ ਬੱਬੂ ਗੋਸ਼ਾ।
ਉਹ ਅੰਮ੍ਰਿਤਸਰ ਵਾਲੀ ਸਾਈਡ ਤੋਂ ਨਾਖ ਆਉਂਦੀ ਆ ਹਨਾ, ਉਹ ਵੀ ਹੈਗੀ ਆਪਣੇ।
ਹਾਂ, ਉਹ ਨਾਖ। ਨਹੀਂ, ਉਹ ਨਹੀਂ ਆ ਰਹੀ।
ਠੀਕ ਆ ਬਾਈ, ਅੰਮ੍ਰਿਤਸਰ ਵਾਲੀ ਸਾਈਡ ਤੋਂ ਜਿਹੜੇ ਵੀਰ ਭਰਾ ਪੁੱਛਦੇ ਹੁੰਦੇ ਉਹ ਨਾਖ ਹੁੰਦੀ ਆ ਬਾਈ, ਬੱਬੂ ਗੋਸ਼ਾ ਨਹੀਂ ਹੁੰਦਾਗਾ, ਇਹ ਬਾਹਰ ਦਾ ਆ ਜਾਂਦਾਗਾ। ਤੇ ਆ ਬਾਈ
ਇਹ ਵੀਰੇ ਆਲੂ ਬੁਖਾਰਾ ਹੈਗਾ।
ਠੀਕ ਆ। ਤੇ ਇਹ ਕੀ ਰੇਟ ਵਿਕਦਾ?
ਇਹ ਪੰਜਾਹ ਰੁਪਏ ਵਿਕਦਾ।
ਇਹ ਯਾਰ ਬੜਾ ਇਹ ਲੰਮਾ ਜਿਹਾ, ਇਹ ਕਿਹੜੀ ਕੁਆਲਿਟੀ ਹੈਗੀ ਬਾਈ?
ਇਹ ਬੇਰ ਵਾਲੀ ਕੁਆਲਿਟੀ ਹੈ ਵੀਰੇ, ਬੇਰ ਵਾਲਾ ਆਲੂ ਬੁਖਾਰਾ।
ਕਿੱਥੋਂ ਆ ਗਿਆ ਇਹ?
ਇਹ ਉਧਰ ਹੀ ਵੀਰੇ, ਕੁੱਲੂ ਸਾਈਡ ਤੇ।
ਠੀਕ ਆ, ਕੀ ਰੇਟ ਆ ਬਾਈ?
ਇਹ ਪੰਜਾਹ ਰੁਪਏ ਵਿਕਦਾ।
ਪੰਜਾਹ ਰੁਪਏ ਨੇੜੇ ਤੇੜੇ ਜਿਹੜਾ ਚੱਲੀ ਜਾਂਦਾ ਬਾਈ।
ਸੈੱਲ ਪੂਰੇ ਕਰਦਾ ਬਾਈ।
ਅੱਛਾ, ਸੈੱਲ ਪੂਰੇ ਕਰਦਾ ਬਾਈ ਉਹ। ਤੇ ਆ ਬਾਈ
ਇਹ ਮੈਰੀ ਪੂਰੇ ਕਰਦਾ।
ਇਹਦਾ ਕੀ ਰੇਟ ਆ?
ਇਹ ਅੱਸੀ ਰੁਪਏ ਕਿਲੋ ਹਾਂਜੀ।
ਇਹ ਹਿਮਾਚਲ ਦਾ ਹੈ।
ਇਹ ਅੱਸੀ ਰੁਪਏ ਕਿਲੋ ਬਾਈ ਹਿਮਾਚਲ।
ਦਿਖਾ ਬਾਈ ਮੁੰਡੇ ਨੂੰ ਦਿਖਾ ਪਹਿਲਾਂ।
ਤੇ ਲੈ ਬਾਈ ਲੈ ਯਾਰ, ਗੱਲ ਹੀ ਕੋਈ ਨਹੀਂ ਭਰਾ। ਹੋਰ ਸੁਣਾ, ਕਿਵੇਂ ਸਿਹਤ? ਵਧੀਆ ਰਹਿੰਦੇ ਆ? ਚੱਲ ਵਧੀਆ ਹੀ ਚਾਹੀਦਾ। ਸੇ ਹੋ ਗਏ ਬਾਈ, ਆਹ ਹੋ ਗਏ, ਹੋਰ ਹੋ ਗਈ, ਹੋਰ ਕਿਹੜੀ ਵੈਰਾਈਟੀ ਰਹਿ ਗਈ ਬਾਈ?
ਹੋਰ ਵੀਰੇ ਆ ਚੌਸਾ ਅੰਬ ਆ।
ਠੀਕ ਆ, ਚੌਸਾ ਅੰਬ ਦਾ ਕੀ ਰੇਟ ਹੋ ਗਿਆ ਬਾਈ?
ਇਹ ਸੱਤਰ ਰੁਪਏ ਕਿਲੋ ਵੇਚ ਰਿਹਾ ਵੀਰੇ, ਵਧੀਆ ਕੁਆਲਿਟੀ।
ਘਟੂਗਾ ਰੇਟ ਕਿ ਵਧੂਗਾ ਬਾਈ ਇਹਦਾ ਯਾਰ?
ਇਹ ਵਧੂਗਾ ਵਧੂਗਾ ਵੀਰੇ, ਅੱਸੀ ਹਾਂ ਸੌ ਰੁਪਏ ਤੱਕ ਜਾਊ।
ਹੋਰ ਤੇਜ਼ ਹੋਊਗਾ। ਲੈ ਬਾਈ, ਵੈਸੇ ਅੰਬ ਬਹੁਤ ਘਟ ਗਿਆ ਮੰਡੀ ਦੇ ਵਿੱਚ। ਅਸੀਂ ਖੜੇ ਸ਼ਰਮਾ ਫਰੂਟ ਕੰਪਨੀ ਤੇ ਹਨਾ, ਤੇ ਇੱਥੇ ਚੌਸਾ ਅੰਬ ਆ ਰਿਹਾ। ਕਿੰਨੇ ਕਰੇਟ ਬਈ ਆਏ ਆਪਣੇ ਕੋਲੇ ਅੱਜ?
ਇਹ ਗੱਡੀ ਆਈ ਹੈ ਵੀਰੇ ਪੂਰੀ।
ਠੀਕ ਆ, ਤੇ ਸੱਤਰ ਰੁਪਏ ਨੇੜੇ ਤੇੜ। ਜਿਹੜਾ ਬਾਈ ਵੀਡੀਓ ਵੇਖ ਕੇ ਉਹ ਮਾਨਤਨ ਕਰਦੀ ਏ ਨਾ ਹੋਵੇ ਕਰੇ,
ਠੀਕ ਆ ਬਾਈ, ਠੀਕ ਆ, ਬੇਫਿਕਰ ਹੋ ਕੇ ਜਦੋਂ ਮਰਜ਼ੀ ਆਇਆ ਬਾਈ।
ਪੱਕੀ ਗੱਲ ਆ। ਲੈ ਬਾਈ, ਤੇ ਇਹਦਾ ਬਾਈ weight ਹੋਊਗਾ ਘੱਟੋ ਘੱਟ ਵੀਹ ਪੱਚੀ ਕਿਲੋ ਨੇੜੇ ਤੇੜਾ ਬਾਈ।
ਪੱਚੀ ਕਿਲੋ, ਪੱਚੀ ਕਿਲੋ।
ਦਸ ਕਿਲੋ ਵਾਲੀ ਪੈਕਿੰਗ ਆਉਂਦੀ ਆਪਣੇ?
ਨਹੀਂ ਵੀਰੇ, ਦਸ ਕਿਲੋ ਵਾਲੀ ਪੈਕਿੰਗ ਕੋਈ ਨਹੀਂ, ਵੀਹ ਪੱਚੀ ਕਿਲੋ ਕਰੇਟੀ, ਪੰਦਰਾਂ ਸੋਲਾਂ ਕਿਲੋ।
ਠੀਕ ਆ, ਪੱਚੀ ਕਿਲੋ ਦੀ ਕਰੇਟੀ ਆਉਂਦੀ ਆ ਬਾਈ। ਤੇ ਨੰਬਰ ਆ ਗਿਆ ਬਾਈ ਦਾ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਤੀਹ ਇਕਹੱਤਰ। ਠੀਕ ਆ ਭਰਾ, ਮਿਹਰਬਾਨੀ ਭਰਾ ਟਾਈਮ ਦੇਣ ਵਾਸਤੇ ਬਹੁਤ ਬਹੁਤ। ਤੇ ਆ ਜਾਓ ਬਾਈ ਅੱਗੇ ਚੱਲੀਏ, ਹੋਰ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਗਿਣਾਉਂਦੇ ਆ। ਤੇ ਇੱਧਰ ਹੋਰ ਕੋਈ ਨਵੀਂ ਵੈਰਾਈਟੀ ਵੇਖਦੇ ਜੇ ਆਉਂਦੀ ਤਾਂ ਟਮਾਟਰ ਪਏ ਆ, ਤਾਂ ਟਮਾਟਰ ਦੀ ਕੁਆਲਿਟੀ ਵਿਖਾਈਏ ਬਾਈ। ਬਾਈ ਕੀ ਵਾਲਾ ਆਹ ਕੀ ਰੇਟ ਆ ਬਾਈ ਟਮਾਟਰ?
ਵਧੀਆ ਬਾਈ। ਟਮਾਟਰ ਟਮਾਟਰ ਵਿਕੇ ਪੈਂਤੀ ਚਾਲੀ ਕਿਲੋ,
ਹਾਂ, ਪੈਂਤੀ ਚਾਲੀ ਰੁਪਈਏ ਰੇਟ ਆ ਤਾਂ ਬਾਈ ਉੱਥੇ ਜੀ ਖੜ ਗਿਆ ਗਾ, ਤੇਰਾਂ ਪੰਜਾਹ ਪਚਵੰਜਾ ਹੋ ਗਿਆ ਜੀ, ਹੁਣ ਰੇਟ ਅੱਗੇ ਤਾਂ ਘਟ ਗਿਆ। ਤੇ ਬਾਈ ਕੋਲ ਇੱਧਰ ਅੰਬ ਛੋਟੀ ਕਰੇਟੀ ਪਈ ਆ ਜਿਹਨੇ ਲੈਣੇ ਆ। ਇਹ ਬਾਈ ਹੋਊ ਇਹ ਪੰਦਰਾਂ ਕਿਲੋ ਦੀ ਕਿਦਾ?
ਸੱਠ ਰੁਪਏ ਕਿਲੋ, ਚੌਦਾਂ ਪੰਦਰਾਂ ਕਿਲੋ,
ਪੰਦਰਾਂ ਕਿਲੋ। ਪਹਿਲਾਂ ਵੀਹ ਪੱਚੀ ਕਿਲੋ ਵਾਲੀ ਕਰੇਟੀ ਵਿਖਾਈ ਆ। ਇਹ ਕਿੰਨੇ ਪੈ ਜੂ?
ਸੱਠ ਰੁਪਏ ਕਿਲੋ।
ਸੱਠ ਰੁਪਈਏ ਪੈ ਜੂਗਾ, ਨਾਲੇ ਰੇਟ ਵੀ ਜਾਇਜ਼ ਆ ਬਾਈ। ਤੇ ਹੋਰ ਆਪਣੇ ਕੋਲੇ ਬਾਈ ਕੀ ਕੀ ਵੈਰਾਈਟੀ ਆ ਇੱਦੋਂ?
ਤੋਰੀਆਂ ਪਈਆਂ ਚਾਲੀ ਰੁਪਏ ਕਿਲੋ,
ਤੋਰੀਆਂ ਬਾਈ ਚਾਲੀ ਰੁਪਈਏ ਕਿਲੋ। ਠੀਕ ਆ ਭਰਾ,
ਖੀਰਾ ਪਿਆ ਦੇਸੀ ਬਾਈ ਰੁਪਏ ਕਿਲੋ, ਚਾਈਨਾ ਖੀਰਾ ਪੰਤਾਲੀ,
ਠੀਕ ਆ ਭਰਾ। ਤੇ ਬਾਹਰਲੀ ਵੈਰਾਈਟੀ ਬਾਈ ਆਪਣੇ ਕੋਲੇ ਕਿਹੜੀ ਕਿਹੜੀ ਆਈ ਆ?
ਗੋਭੀ ਹੈਗੀ ਹੈ ਪੰਤਾਲੀ ਪੰਜਾਹ ਰੁਪਏ।
ਗੋਭੀ ਆਈ ਆ ਬਾਈ ਹਿਮਾਚਲ ਦੀ ਪੰਤਾਲੀ ਰੁਪਈਏ ਕਿਲੋ, ਜਿਹੜੀ ਉਹ ਬਾਈ ਹਣੀ ਪਾਈ ਜਾਂਦੇ ਗੋਭੀ ਵਿਕੀ ਜਾਂਦੇ ਆ। ਫਿਲਹਾਲ ਕਣੀਆਂ ਆ ਗਈਆਂ ਯਾਰ ਜ਼ਿਆਦੇ ਥੋੜੀਆਂ ਜਿਹੀਆਂ, ਵਧੀ ਜਾਂਦਾ ਖਾਣਾ ਕੰਮ ਆਪ ਨੂੰ, ਐ ਗਿੰਬਲ ਦੇਣਾ ਪੈ ਜੇ ਬਸ ਪਾਣੀ।
ਇਹ ਜਿਹੜੇ ਦੋ ਦੇ ਕੇ ਰੱਖ ਲੈ ਬਸ ਇਸੇ
ਅੱਲਾ ਪੰਜਾਂ ਬਈ, ਇਹਦਾ ਕੀ ਰੇਟ ਆ?
ਅੱਲਾ ਪੱਚੀ ਤੀਹ ਰੁਪਏ ਕਿਲੋ।
ਅੱਲਾ ਬਾਈ ਪੱਚੀ ਤੀਹ ਰੁਪਈਏ ਕਿਲੋ ਜਿਹੜੀਆਂ ਚੱਲੀ ਜਾਂਦੀਆਂ। ਓਮ ਫਰੂਟ ਕੰਪਨੀ ਦੇ ਰੇਟ ਅਠਾਨਵੇਂ ਇੱਕ ਪੰਤਾਲੀ ਛੱਬੀ ਪੰਜ ਸੌ ਦਸ, ਅਠਾਨਵੇਂ ਇੱਕ ਪੰਤਾਲੀ ਛੱਬੀ ਪੰਜ ਸੌ ਦਸ। ਕੋਈ ਵੀ ਗੱਲਬਾਤ ਕਰਨੀ ਆ ਬਾਈ ਦੇ ਨਾਲ ਕਨੈਕਟ ਕਰ ਲਿਓ ਭਰਾ। ਹੋਰ ਠੀਕ ਆ ਬਾਈ, ਕਿਵੇਂ ਸਿਹਤ? ਮੀਂਹ ਪਵਾਦਾ ਅੱਜ ਹੈਂ। ਲੈ ਬਾਈ ਚਬਰੋ, ਅੱਜ ਚੱਲੀਏ ਕਰਾਂ ਜੀ, ਪੰਜ ਸੱਤ ਮਿੰਟਾਂ ਦੇ ਵਿੱਚ ਆਪਾਂ ਵੀਡੀਓ ਜਿਹੜੀ ਸਾਰੀ ਨਿਬੇੜਨੀ ਆ।
ਹਾਂਜੀ ਵਧੀਆ ਵਧੀਆ।
ਹੋਰ ਸਿਹਤ ਕਾਇਮ ਆਪਣੀ? ਤੇ ਆ ਕੀ ਰੇਟ ਵੇਚੀ ਜਾਂਦੇ ਅੱਜ?
ਪਾਲਕ ਵੀਹ ਰੁਪਏ ਗੁੱਟੀ ਜੀ।
ਇਹ ਬਾਈ ਵੀਹ ਰੁਪਈਏ ਗੁੱਟੀ ਚੱਲੀ ਜਾਂਦੀ ਆ ਫਿਲਹਾਲ। ਤੇ ਇਹਦਾ ਰੇਟ ਹੀ ਸਾਰਾ ਵੀਹ ਵੀਹ ਰੁਪਈਏ ਗੁੱਟੀ।
ਇਹ ਵੀ ਵੀਹ ਰੁਪਏ ਗੁੱਟੀ ਹੈ ਸਾਹਿਬ ਦਾ।
ਹੋਰ ਕੀ ਆਪਣੇ ਕੋਲੇ?
ਧਨੀਆ ਵਿਕ ਗਿਆ।
ਆਹ ਟਮਾਟਰ ਵੀ ਰੱਖੀ ਬੈਠੇ ਤੇ।
ਟਮਾਟਰ ਹੀ ਕਿਸੇ ਦੇ ਆ, ਬਾਈ ਦੁਕਾਨਦਾਰ ਦੇ।
ਅੱਛਾ, ਬਾਈ ਦੇ ਦੁਕਾਨਦਾਰ ਦੇ ਆ। ਵੀਹ ਵੀਹ ਰੁਪਈਏ ਜਿਹੜੀ ਗੁੱਟੀ ਬਾਈ, ਇਹਦਾ ਫਿਕਸ ਰੇਟ ਆ। ਪਹਿਲਾਂ ਦਸ ਚੱਲੀ ਜਾਂਦਾ ਸੀ, ਹੁਣ ਵੀਹ ਹੋ ਗਿਆ।
ਪਹਿਲਾਂ ਦਸ ਸੀ, ਫਿਰ ਪੰਦਰਾਂ ਸੀ, ਅੱਜ ਵੀਹ ਰੁਪਏ ਗੁੱਟੀ ਹੈ।
ਹਾਂ, ਮੈਂ ਉਹਦਨ ਕਿਹਾ ਸੀ, ਮੈਂ ਕਿਹਾ ਮਹਿੰਗਾਈ ਜ਼ਿਆਦਾ, ਵੀਹ ਕਰੋ।
ਉਹ ਤਾਂ ਉਹ ਟਾਈਮ ਦੇ ਨਾਲ ਹੀ ਹੈ, ਕਿਤੇ ਪੰਜ ਰੁਪਏ ਵੀ ਰਹਿ ਸਕਦੀ ਹੈ।
ਸਹੀ ਗੱਲ ਹੈ। ਹੋਰ ਕਿਵੇਂ ਸਿਹਤ? ਵਧੀਆ। ਤੇ ਬਾਕੀ ਰੇਟ ਸੱਚੀ ਵੱਧ ਗਿਆ, ਮੈਂ ਉਦੋਂ ਛਿੜੀ ਜਾਂਦਾ ਸੀ, ਮੈਂ ਕਿਹਾ ਯਾਰ ਵੀਹ ਰੁਪਈਏ ਤਾਂ ਗੁੱਟੀ ਚਾਹੀਦੀ ਆ। ਆਹ ਕੀ ਰੇਟ ਆ ਪੂਤਨੇ ਦੀ ਗੁੱਟੀ ਕੀ ਵਾਲਾ?
ਵੀਹ ਵੀਹ ਰੁਪਏ ਦੀ ਗੁੱਟੀ ਹੈ ਜੀ।
ਇਹ ਵੀ ਵੀਹ ਰੁਪਈਏ ਦੀ ਗੁੱਟੀ ਆ ਬਾਈ। ਤੇ ਆਹ ਇਹ ਵੀ ਵੀਹ ਰੁਪਈਏ ਦੀ ਗੁੱਟੀ, ਮਹਿੰਗਾਈ ਦੇ ਹਿਸਾਬ ਨਾਲ ਰੇਟ ਜਾਣੀ ਸਹੀ ਆ ਵੀਹ ਰੁਪਈਏ।
ਲਾਈ ਵੀਹ ਰੁਪਏ ਦੀ।
ਢੱਕ ਦਿਓ, ਢੱਕ ਦਿਓ, ਢੱਕ ਦਿਓ, ਮੀਂਹ ਆ ਗਿਆ ਚੋਬਰੋ। ਹੋਰ ਬਾਈ ਕੀ ਵਾਲਾ?
ਵਾਹ ਚੱਲ ਜਾਂਦੇ।
ਪਵਾ ਤੇ ਝੱਗੇ ਅੰਬਾਂ ਦੇ ਅੱਜ ਹੈਂ ਨਹੀਂ ਟਲੇ।
ਹਾਂ, ਨਾ ਨਾ, ਬਹੁਤ ਬਹੁਤ ਵਧੀਆ ਬਈ, ਉਹ ਨਜ਼ਾਰੇ ਆ।
ਕੀ ਹਾਲ ਆ ਬਾਈ? ਹੋ ਠੀਕ ਆ ਭਰਾ? ਸਿਹਤਾਂ ਕਾਇਮ? ਕਿਵੇਂ ਰਹਿੰਦੇ ਆ? ਅੰਬ ਖਾ ਕੇ ਤਾਂ ਵਧੀਆ ਰਹਿਣਾ, ਮਿੱਠੇ ਮਿੱਠੇ ਤੜਕੇ ਖਾ ਲੈਂਦੇ ਆ। ਤੇ ਬਈ ਅੱਜ ਆਪਣੇ ਕੋਲ ਕਿਹੜਾ ਕਿਹੜਾ ਅੰਬ ਆ ਗਿਆ ਜੀ?
ਆਪਾਂ ਚੋਸਾ ਅੰਬ ਹੈ ਬਈ ਅੱਜ, ਬਸ ਚੋਸਾ ਹੀ ਚੱਲ ਰਿਹਾ ਕੱਲਾ ਬਸ।
ਤੇ ਹੋਰ ਹੀ ਕੱਲਾ ਚੋਸਾ ਹੀ ਰਹਿ ਗਿਆ।
ਹਾਂ, ਸੱਠ ਤੋਂ ਲੈ ਕੇ ਸੱਤਰ ਤੱਕ ਵਿਕਿਆ ਬਈ।
ਇਹਦਾ ਕੀ ਰੇਟ ਚੱਲੀ ਜਾਂਦਾ ਆਪਣੇ ਕੋਲੇ? ਤੇ ਕਰੇਟੀ ਬਾਈ ਕਿੰਨੇ ਕਿੰਨੇ ਵਾਲੀ ਆ ਜੀ?
ਕਰੇੜਾ ਬਾਈ ਤੇਈ ਕਿਲੋ ਦਾ ਕਰੇੜਾ, ਚੌਵੀ ਕਿਲੋ ਦਾ, ਦਸ ਕਿਲੋ ਨਹੀਂ ਆਉਂਦਾ।
ਤੇ ਦਸ ਕਿਲੋ ਵਾਲਾ? ਛੋਟੇ ਕਰੇਟ ਨੂੰ ਨਹੀਂ ਹੱਥ ਪਾਈਦਾ, ਵੱਡੇ ਨੂੰ ਹੀ ਪਾਈਦਾ। ਬਾਈ ਦੇ ਹੀ ਕਿਲੋ ਜਿਹੜਾ ਬਾਈ ਕਰੇਟ ਆ ਤੇ ਸੱਠ ਸੱਤਰ ਰੁਪਈਏ ਜਿਹੜਾ ਕਿਲੋ ਰੇਟ ਚੱਲੀ ਜਾਂਦਾ।
ਵੱਡੇ ਵੱਡੇ
ਤੇ ਬਾਈ ਮਾਨਤਾਨ ਕਰ ਦਿਆ ਕਰੀ ਵੀਡੀਓ ਵੇਖ, ਬਸ ਫੇਰ ਠੀਕ ਆ।
ਕੋਈ ਗੱਲ ਨਹੀਂ ਵੀ, ਬੇਫਿਕਰ ਹੋ ਜਾ ਜਦੋਂ ਮਰਜੀ।
ਤੇ ਆ ਬਾਈ ਕੀ ਰੇਟ ਕਰਦੇ ਅੱਜ?
ਹਜ਼ਾਰ ਰੁਪਏ ਦਾ ਗੱਟਾ, ਵੀਹ ਪੀਸ।
ਹਜ਼ਾਰ ਰੁਪਈਏ ਦਾ ਗੱਟਾ ਵੀਹ ਪੀਸੇ ਉੱਥੇ ਹੀ ਚੱਲੀ ਜਾਂਦਾ ਰੇਟ। ਤੇ ਬਾਕੀ ਬਾਈ ਇਹਦਾ ਢੱਕ ਦੇ ਬਾਈਆਂ ਨੇ ਪੱਲੀਆਂ ਪੁੱਲੀਆਂ ਦੇ ਦਿੱਤੀਆਂ ਕਿਉਂਕਿ ਮੀਂਹ ਥੋੜਾ ਤੇਜ਼ ਹੋ ਗਿਆ ਕੰਮ।
ਬਾਕੀ ਟਮਾਟਰ ਚਾਲੀ ਰੁਪਏ ਨੱਟ ਅੱਜ,
ਅੱਜ ਟਮਾਟਰ ਚਾਲੀ ਰੁਪਈਏ ਨੈਟ ਆ ਬਾਈ, ਸਾਰੇ ਰੇਟ ਗਿਣਾਈ ਜਾਈ ਬਾਈ। ਤੇ ਆਹ ਬਾਈ ਇਹ ਛੱਬੀ ਰੁਪਈਏ ਕਿਲੋ ਹੋ ਗਿਆ ਬਾਈ, ਆਹ ਵੀ ਗਿਣਾਤੇ ਆ।
ਇਹ ਛੱਬੀ ਰੁਪਏ ਕਿਲੋ।
ਤੇ ਆਹ ਸੇ ਆ ਬਾਈ,
ਆਹ ਸੇਬ ਗਿਆ ਸੱਠ ਰੁਪਏ ਕਿਲੋ।
ਇਹ ਸੱਠ ਰੁਪਈਏ ਕਿਲੋ ਬਾਈ ਜਿਹੜਾ ਸੇ ਆ ਵਿਕੀ ਜਾਂਦਾ ਚੁਬਰ। ਇਹ ਹਿਮਾਚਲ ਵਾਲਾ, ਹਿਮਾਚਲ ਵਾਲਾ ਸੇ ਆ ਗਿਆ।
ਇਹ ਹਿਮਾਚਲ ਵਾਲਾ।
ਤੇ ਉਹ ਅਨਾਨਾਸ ਪਿਆ ਬਾਈ,
ਉਹ ਆਲੂ ਬੁਖਾਰਾ ਤਿੰਨ ਸੌ ਰੁਪਏ ਦੀ ਪੇਟੀ ਹੈ ਜੀ, ਪੰਜ ਚਾਰ ਕਿਲੋ ਦੀ।
ਆਲੂ ਬੁਖਾਰਾ ਕਿੱਥੇ ਪਿਆ?
ਇਹ ਸ਼੍ਰੀਨਗਰ ਦਾ ਜੀ।
ਠੀਕ ਆ। ਤੇ ਅਨਾਨਾਸ
ਅਨਾਨਾਸ ਹੈਗਾ ਚਾਲੀ ਰੁਪਏ ਕਿਲੋ ਜੀ।
ਇਹ ਚਾਲੀ ਰੁਪਈਏ ਕਿਲੋ ਬਈ ਜਿਹੜਾ ਆਹ ਅਨਾਨਾਸ ਚੱਲੀ ਜਾਂਦਾ। ਮੀਂਹ ਦੇ ਵਿੱਚ ਵੀ ਅੱਜ ਆਪਾਂ ਸੌਦੇ ਮਿੱਤਰੋ ਵੇਚਣੇ ਆ, ਇਹ ਨਾ ਹੋਵੇ ਵੀ ਅੱਜ ਗਾਹ ਖਰਾਬ ਹੋ ਜਾਣ ਕਦੇ। ਮੀਂਹ ਵੇਖ ਕੇ ਜਿਹੜਾ ਵੀਡੀਓ ਵੇਖ ਕੇ ਆਊਗਾ ਨਾ, ਅੱਜ ਲੈਸ ਹੋ ਜਾਣੇ ਰੇਟ, ਤੁਹਾਨੂੰ ਦੱਸ ਦਈਏ ਪਹਿਲਾਂ। ਤੇ ਇੱਧਰ ਟਮਾਟਰ ਪਏ ਆ, ਬਾਕੀ ਸਾਰੀਆਂ ਵੈਰਾਈਟੀਆਂ। ਹੋਰ ਬਾਈ ਆਪਣੇ ਕੋਲੇ ਵੈਰਾਈਟੀ
ਮੈਂ ਪਿਆਜ਼ ਆ ਵੀ, ਪਿਆਜ਼ ਚਾਲੀ ਰੁਪਏ ਕਿਲੋ ਵਿਕਿਆ ਅੱਜ, ਤੇਜ਼ ਹੋ ਗਿਆ, ਦੋ ਤਿੰਨ ਰੁਪਏ ਤੀ ਤੇਜ਼ੀ ਹੈ ਪਿਆਜ਼।
ਨਾਸਕ ਘਟੂਗਾ ਬਾਈ ਕਿ ਵਧੂਗਾ?
ਨਹੀਂ ਵਧੂਗਾ ਜੀ, ਹੁੰਦਾ ਜੀ।
ਮੇਰੇ ਹਿਸਾਬ ਨਾਲ ਜਾਊ ਸੱਠ ਤੇ।
ਹਾਂ, ਜਾ ਜਾ ਸਕਦਾ ਪੰਜਾਹ ਸੱਠ।
ਆ ਬਾਈ ਉਹ ਪਿਆ ਨਾਸਕ
ਇਹ ਅਠੱਤੀ ਵੀ ਗਿਆ, ਉਹ ਚਾਲੀ ਵੀ ਗਿਆ ਜੀ।
ਆ ਐਮਪੀ ਵਾਲਾ, ਇਹ ਐਮਪੀ ਵਾਲਾ ਅਠੱਤੀ ਰੁਪਈਏ।
I M P ਵਾਲਾ ਅਠੱਤੀ ਰੁਪਏ
ਤੇ ਉਹ ਨਾਸਕ ਬਾਈ ਕੋਲੇ ਆ ਗਿਆ ਇੱਧਰ ਤੇ ਚਾਲੀ ਰੁਪਈਏ ਕਿਲੋ। ਇਹ ਬਾਈ ਇਹ ਪਿਓਰ ਨਾਸਕ ਆ ਗਿਆ ਨਾ ਕਈ ਤਾਂ ਬਾਈ ਕਈ।
ਪਿਓਰ ਨਾਸ ਦੀ, ਪਿਓਰ ਨਾਸ। ਇਹ ਹਲਕਾ ਹੈਗਾ ਅਠਾਈ ਰੁਪਏ ਕਿਲੋ।
ਹਾਂ ਆ ਬਾਈ ਇਹਦਾ ਲੈ ਆਉਣ ਦਾ ਵੇਖ ਲਓ ਤੁਸੀਂ ਸਕਦੇ, ਇਹ ਹਲਕਾ ਆ ਗਿਆ ਅਠਾਈ ਰੁਪਈਏ ਕਿਲੋ।
ਢਾਬੇ ਢੁੱਬੇ ਲੈ ਜਾਂਦੇ ਜੀ।
ਹਾਂ ਢਾਬੇ ਢੁੱਬੇ ਵਾਲੇ ਲੈਂਦੇ ਇਹ ਚਾਲੀ ਰੁਪਏ, ਢਾਬੇ ਵਾਲੇ ਗੁੱਸਾ ਨਾ ਕਰ ਦੇਣ ਕਦੇ।
ਨਹੀਂ ਗੁੱਸਾ ਕਰਦੇ ਬਈ।
ਤੇ ਬਾਈ ਦੀ ਦੁਕਾਨ ਤੇ ਖੜੇ ਆ ਮਿੱਤਰੋ, ਨੰਬਰ ਲੈ ਲਓ ਬਾਈ ਦਾ ਜੇ ਕੋਈ ਵੀ ਗੱਲਬਾਤ ਕਰਨੀ ਹੈ ਤੇ ਬਾਈ ਨੰਬਰ ਬੋਲਦੀ ਆ।
ਬਾਨਵੇਂ ਇੱਕ ਸੌ ਸੱਤਰ ਜ਼ੀਰੋ ਜ਼ੀਰੋ ਸੱਤ ਸੌ ਸਤਾਈ
ਬਾਨਵੇਂ ਇੱਕ ਸੌ ਸੱਤਰ ਜ਼ੀਰੋ ਜ਼ੀਰੋ, ਠੀਕ ਆ, ਬਾਨਵੇਂ ਇੱਕ ਸੌ ਸੱਤਰ ਜ਼ੀਰੋ ਜ਼ੀਰੋ ਸੱਤ ਸੌ ਸਤਾਈ ਸਹੀ ਹੈ ਨੰਬਰ।
ਸੱਤ ਸੌ ਸਤਾਈ।
ਬਸ ਨੰਬਰ ਸਕਰੀਨ ਤੇ ਆ ਗਿਆ ਬਾਈ, ਕਨੈਕਟ ਕਰ ਲਿਓ ਬਾਈ ਨਾਲ ਭਰਾ। ਤੇ ਆ ਜਾਓ ਇੱਧਰ ਹੋਰ ਚੱਲੀਏ ਕਿਉਂਕਿ ਹਨੇਰਾ ਹੋ ਗਿਆ ਯਾਰ, ਕੁਆਲਿਟੀ ਨਾ ਵੀਡੀਓ ਦੀ ਉਹੋ ਜਿਹੀ ਆਈ ਜਾਂਦੀ ਆ।
ਦੀਪੇ ਕੋਲ ਜਾਣਾ ਕੋਈ, ਦੀਪੇ ਕੋਲ ਯਾਰ।
ਦੀਪਕ ਕੋਲੇ ਇੱਧਰ ਵੀ ਚੱਲਦੇ ਆ। ਤੇ ਆ ਇੱਧਰ ਦੀ ਕੀ ਹਾਲ ਆ ਬਾਈ? ਹੋ ਠੀਕ ਆ? ਕਿਵੇਂ ਸਿਹਤ? ਵਧੀਆ ਹੀ ਚਾਹੀਦੇ ਆ। ਤੇ ਆ ਜਾਓ ਬਾਈ ਇੱਧਰ।
ਕੀ ਹਾਲ ਹੈ?
ਬਾਕੀ ਕੀ ਹਾਲ ਆ ਬਾਈ? ਹੋ ਠੀਕ ਆ ਭਰਾ?
ਬਾ ਵਧੀਆ, ਬਾ ਵਧੀਆ।
ਕਾਇਮ ਆ? ਕਾਇਮ ਹੀ ਚਾਹੀਦੇ ਯਾਰ ਹਨਾ। ਤੇ ਆ ਜਾਓ ਬਾਈ ਇੱਧਰ ਅੱਗੇ ਚੱਲੀਏ, ਹੋਰ ਤਾਜ਼ੇ ਤਾਜ਼ੇ ਰੇਟ ਬਾਈ ਜਿਹੜੇ ਕਰਾਉਂਦੇ ਆ ਬਾਈ ਦੀਪਕ। ਤੇ ਇੱਧਰ ਨਾਰ ਆ ਗਏ ਬਾਈ ਤੇ ਲਸਣ ਆ ਗਏ ਆ, ਲਸਣ ਅਦਰਕ ਨਾਰ ਜਿਹੜੇ ਆਈ ਜਾਂਦੇ ਆ ਬਾਈ। ਤੇ ਅੱਜ ਤੂੜੀ ਦੀ ਬੋਲੀ ਵੀ ਮੇਰੇ ਹਿਸਾਬ ਨਾਲ ਅੱਜ ਛੱਡਾਂ ਥੱਲੇ ਕਰਨੀ ਪੈਣੀ ਕਿਉਂਕਿ ਕਣੀਆਂ ਕਾਫੀ ਆ ਗਈਆਂ ਬਾਈ। ਬਾਈ ਕੋਲੇ ਇੱਧਰ ਖੀਰੇ ਪਏ ਆ ਬਾਈ। ਤੇ ਕੀ ਹਾਲ ਆ ਬਾਈ ਜੀ?
ਵੀਰੇ ਬਾਈ ਅੱਜ ਵੀਹ ਰੁਪਏ ਹੋ ਗਿਆ ਬਾਈ।
ਹੋਰ ਕਾਇਮ ਸੇ ਜੀ?
ਚਾਹ ਚਾਹ
ਮੀਂਹ ਪਵਾਤਾ ਅੱਜ ਤੁਸੀਂ, ਮੀਂਹ ਚ ਨਹਾਈ ਜਾਂਦੇ ਅੱਜ ਹੈਂ?
ਉਹ ਹੋਰ ਪਊਗਾ ਚੰਗਾ
ਕਹਿੰਦੇ ਸਿਰ ਤੇ ਕਣੀਆਂ ਨਾ ਪੈ ਜਾਣ, ਸਿਰ ਤੇ ਕਣੀਆਂ ਨਾ ਪੈਣ ਤੁਹਾਡੇ।
ਦਿਮਾਗ ਠੰਡਾ ਹੋ ਜਾਊਗਾ।
ਅੱਛਾ ਜੀ, ਉਹ ਗਰਮੀ ਰਹਿੰਦਾ।
ਸ਼ਾਮ ਨੂੰ ਇਹ ਬਾਈ ਰੁਪਏ ਕਿਲੋ,
ਵਾਹ, ਮਿਹਰਬਾਨੀ। ਕੀ ਵਾਲਾ ਬਾਈ? ਇਹ ਬਾਈ ਰੁਪਈਏ ਕਿਲੋ ਜਿਹੜਾ ਬਾਈ ਖੀਰੇ ਚੱਲੀ ਜਾਂਦੇ ਆ।
ਨਿੰਬੂ ਸੱਠ ਰੁਪਏ,
ਆਹ ਨਿੰਬੂ ਬਾਈ ਸੱਠ ਰੁਪਈਏ ਕਿਲੋ ਹੋ ਗਿਆ। ਤੇ ਅਦਕਰੀ ਇਹ ਪਝੱਤਰ ਰੁਪਈਏ ਕਿਲੋ ਜਿਹੜਾ ਬਾਈ ਅਦਕਰ ਹੋ ਗਿਆ।
ਪਚੱਤਰ ਰੁਪਏ, ਚੁਕੰਦਰ ਤੀਹ ਰੁਪਏ।
ਇਹ ਬਾਈ ਤੀਹ ਰੁਪਈਏ ਆ ਬਾਈ। ਅਦਕਰ ਕੁਆਲਿਟੀ ਫਰਕ ਹੈ ਕਿ ਉਦੋਂ ਜਿਵੇਂ ਸੱਤਰ ਸੀ, ਇਹ ਪਝੱਤਰ ਹੋ ਗਿਆ ਅੱਜ ਬਾਈ ਦੀ ਅੱਸੀ ਵੀ ਸੀ ਨਾ। ਹਾਂ,
ਰੋਜ਼ ਦਾ ਭਾਅ ਹੁੰਦਾ ਸਬਜ਼ੀ ਦਾ।
ਪੰਜ ਸੱਤ ਰੁਪਈਏ ਜਿਹੜਾ ਵਾਧਾ ਘਟਦਾ ਰਹਿੰਦਾ ਬਾਈ ਹਨਾ। ਤੇ ਮਸੰਮੀ ਅੱਠ ਸੌ,
ਮੌਸਮੀ ਅੱਠ ਸੌ ਵੀਹ ਕਿਲੋ,
ਇਹ ਨਾ ਤੁਸੀਂ ਅੱਠ ਸੌ ਦੇ ਹਿਸਾਬ ਨਾਲ ਪਰ ਕੇ ਗੱਟਾ ਦਿਓ ਨਾ, ਪੱਕੀ ਗੱਲ ਆ, ਮਾਨਤਾਨ ਕਰ ਦਿਓ ਜੇ। ਅੱਠ ਸੌ ਦਾ ਗੱਟਾ ਹੋ ਗਿਆ ਬਾਈ ਮਸੰਮੀ ਦਾ, ਜਿਹੜਾ ਪਹਿਲਾਂ ਹਜ਼ਾਰ ਦੱਸੀ ਜਾਂਦੇ ਸੀ ਬਾਈ ਨਹੀਂ, ਅੱਠ ਸੌ ਦਾ ਗੱਟਾ ਹੋ ਗਿਆ। ਲక్ష్ਮੀ ਫਰੂਟ ਕੰਪਨੀ ਤੇ ਖੜੇ ਆ।
ਬਿਆਲੀ ਰੁਪਏ ਕਿਲੋ ਪਾਈਨਐਪਲ।
ਠੀਕ ਹੈ ਜੀ, ਬਿਆਲੀ ਰੁਪਈਏ ਕਿਲੋ ਪਾਈਨਐਪਲ। ਨੰਬਰ ਆ ਜਾ ਬਾਈ ਸਕਰੀਨ ਤੇ, ਇੱਕ ਮਿੰਟ, ਏ ਅਠਾਨਵੇਂ ਅੱਠ ਇਕਿਆਸੀ ਅਠਾਹਠ ਚਾਰ ਉਨਤਾਲੀ, ਅਠਾਨਵੇਂ ਅੱਠ ਇਕਿਆਸੀ ਤੇ ਅਠਾਹਠ ਚਾਰ ਉਨਤਾਲੀ ਜਿਹੜਾ ਨੰਬਰ ਬਾਈ ਸਕਰੀਨ ਤੇ ਆ ਗਿਆਗਾ। ਤੇ ਅੱਠ ਸੌ ਦਾ ਗੱਟਾ ਤੁਹਾਨੂੰ ਇੱਥੇ ਮਸੰਮੀ ਦਾ ਫਿਲਹਾਲ ਬਾਈ ਮਿਲੀ ਜਾਂਦਾਗਾ ਵੀਹ ਕਿਲੋ ਦਾ। ਮਸੰਮੀ ਵਧੀਆ ਹੋਊ ਅੱਠ ਸੌ ਵਾਲੀ ਆਪਣੀ।
ਪਿਆਜ਼ ਬਿਆਲੀ ਰੁਪਏ, ਮਹਿੰਗਾ ਮਹਿੰਗਾ ਹੋ ਗਿਆ, ਚਾਲੀ ਬਿਆਲੀ।
ਪਿਆਜ਼ ਨਹੀਂ, ਨਾਲੇ ਚਾਲੀ ਦੀ ਵੈਸੇ ਆਪਣੇ ਕੁਆਲਿਟੀ ਫਿਰ ਉਹ ਜੀ ਹੋਊ, ਬਿਆਲੀ ਰੁਪਈਏ ਵਿਕਣ ਵਿਕਣ ਲੱਗ ਗਿਆ ਜੀ।
ਨਾਸਕ ਵਾਲਾ
ਨਾਸਕ ਵਾਲਾ ਬਿਆਲੀ ਰੁਪਈਏ। ਕੁਆਲਿਟੀ ਕਿੱਥੇ ਪਈ ਆਪਣੇ?
ਚਾਲੀ ਬਿਆਲੀ ਉਹ ਪਈ।
ਆ ਜਾਓ ਫਿਰ ਕੁਆਲਿਟੀ ਵਿਖਾਈਏ। ਬਿਆਲੀ ਵਾਲੀ ਕੁਆਲਿਟੀ ਵੇਖੀਏ ਬਾਈ ਵੀ ਬਿਆਲੀ ਵਾਲਾ ਪਿਆਜ਼ ਕਿਹੜਾ ਆ ਗਿਆ ਯਾਰ, ਹੈ ਜਿਹੜਾ ਚਾਲੀ ਬਿਆਲੀ ਚਾਲੀ ਰੁਪਈਏ ਚੱਲੀ ਜਾਂਦਾ ਸੀ ਬਾਈ, ਤੇ ਬਿਆਲੀ ਰੁਪਈਏ ਕਿਲੋ ਜਿਹੜਾ ਬਾਈ ਨਾਸਕ ਪਿਆਜ਼ ਹੋ ਗਿਆ। ਆ ਬਾਈ ਨਾਸਕ ਆ ਗਿਆ ਨਾ ਬਿਆਲੀ ਰੁਪਈਏ। ਕੀ ਵਾਲਾ ਭਰਾ ਹੋ? ਠੀਕ ਆ ਬਾਈ। ਆ ਬਾਈ ਬਿਆਲੀ ਰੁਪਈਏ ਕਿਲੋ। ਅੱਜ ਕਿੰਨਾ ਕਰਤਾ ਬਾਈ ਸਿਰਾ ਰੇਟ?
ਬਿਆਲੀ ਬਿਆਲੀ, ਇੱਕ ਨੰਬਰ ਕੁਆਲਿਟੀ।
ਇੱਕ ਨੰਬਰ ਕੁਆਲਿਟੀ ਬਾਈ ਜਿਹੜੀ ਐ ਨਹੀਂ ਐਮਪੀ ਦਾ ਹੋਊਗਾ, ਬਿਆਲੀ ਰੁਪਈਏ ਕਿਲੋ ਜਿਹੜਾ ਬਾਈ। ਬਾਈ ਰੇਟ ਮੈਨੂੰ ਲੱਗਦਾ ਪੰਜਾਹ ਸੱਠ ਜਾਣਗੇ।
ਜਾਵਾਂਗੇ ਜਾਵਾਂਗੇ, ਜਿਵੇਂ ਮਾਹੌਲ ਆ ਮੀਂਹ ਮੀਂਹ ਕਰਕੇ ਨਾ।
ਹਾਂ ਲੈ ਬਾਈ ਚੋਬਰੋ, ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀਡੀਓ 'ਚ ਜਿਹੜੇ ਰੇਟ ਆ ਬਾਈ ਤੇਜ਼ ਹੋਣੇ ਆ, ਤੇ ਅੱਜ ਜਿਹੜਾ ਰੇਟ ਹੋ ਗਿਆ ਬਿਆਲੀ ਰੁਪਈਏ ਕਿਲੋ ਜਿਹੜਾ ਰੇਟ ਹੋ ਗਿਆ ਬਾਈ ਨਾਸਕ ਪਿਆਜ਼ ਦਾ। ਤੇ ਬਾਕੀ ਬਾਈ ਨਾਰ ਪੁੱਛਦੇ ਆ ਬਾਈ ਤੋਂ ਵੀ ਨਾਰ ਬਾਈ ਕੀ ਚੱਲੀ ਆ। ਬਾਈ ਆਪਣੇ ਨਾਰ ਪਏ ਆ ਬਹੁਤ ਵਧੀਆ, ਉਹਦਾ ਕੀ ਰੇਟ ਆ ਜੀ?
ਦਸ ਕਿਲੋ ਚੌਦਾਂ ਸੌ ਦਾ,
ਦਸ ਕਿਲੋ ਚੌਦਾਂ ਸੌ ਦਾ, ਇੱਕ ਸੌ ਚਾਲੀ ਰੁਪਈਏ ਕਿਲੋ ਤੁਹਾਨੂੰ ਬਹਿ ਗਿਆ ਬਾਈ। ਤੇ ਆਪਣੇ ਇੱਕ ਉਹ ਸ਼ਰ ਦਾ ਪਿਆ ਜੀ,
ਸਾਰ ਦਾ ਡੱਬਾ ਤਿੰਨ ਸੌ ਦਾ
ਸ਼ਰ ਦਾ ਡੱਬਾ ਤਿੰਨ ਸੌ ਦਾ, ਪੰਜ ਪੀਸ ਹੁੰਦੇ ਆ ਬਾਈ। ਤੇ ਬਹੁਤ ਬਹੁਤ ਮਿਹਰਬਾਨੀ ਕਰਦੇ ਆ ਜਿਹਨਾਂ ਰੇਟ ਮਿੱਤਰੋ ਆਪਾਂ ਨੂੰ ਸਹੀ ਸਹੀ ਗਿਣਾ। ਤੇ ਨੰਬਰ ਫੇਰ ਆ ਗਿਆ ਅਠਾਨਵੇਂ ਅੱਠ ਇਕਿਆਸੀ ਅਠਾਹਠ ਚਾਰ ਉਨਤਾਲੀ, ਉਨਾਸੀ ਅੱਠ ਸੌ ਬਾਹਠ ਅਠਾਰਾਂ ਅੱਠ ਉਨਾਨਵੇਂ। ਕਨੈਕਟ ਕਰ ਲਿਓ ਬਾਈ ਦੇ ਨਾਲ, ਨੰਬਰ ਬਾਈ ਜੀ ਸਕਰੀਨ ਤੇ ਆ ਜਾਣਾ ਤੁਹਾਡੇ। ਤੇ ਨਿੰਬੂਆਂ ਦੇ ਰੇਟ ਇਕੱਲੇ ਰਹਿ ਗਏ ਆ, ਤੇ ਨਿੰਬੂ ਪੁੱਛ ਗਏ। ਠੀਕ ਆ ਬਾਈ ਜੀ, ਓਕੇ। ਨਿੰਬੂ ਦਾ ਰੇਟ ਰਹਿ ਗਏ ਸੀ ਅੱਜ ਸੱਠ ਰੁਪਈਏ ਕਿਲੋ ਜਿਹੜਾ ਨਿੰਬੂ ਹੋ ਗਏ ਆ।
ਹੋ ਗਿਆ ਸੱਠ ਰੁਪਏ, ਪੈਂਹਠ, ਸੱਠ ਪੈਂਹਠ।
ਚਾਰ ਆਪਾਂ ਦਾ ਪਾਉਣਾ ਪੈਂਤੀ ਚਾਲੀ ਦਾ, ਤੀਹ ਪੈਂਤੀ ਦਾ।
ਮੈਂ ਠਹਿਰ ਦਸ ਮੀਂਹ ਪੈ ਜਾਂਦਾ ਚੰਗੀ ਤਰ੍ਹਾਂ।
ਹਾਂ, ਅੱਜ ਪਈ ਜਾਂਦਾ ਅੱਜ ਰੇਟ।
ਨਹੀਂ, ਚੰਗੀ ਤਰ੍ਹਾਂ ਲਗਾਤਾਰ ਦੋ ਦਿਨ।
ਠੀਕ ਹੈ ਜੀ, ਫੇਰ ਘਟ ਜਾਣਗੇ। ਲਓ ਜੀ, ਠੀਕ ਹੈ, ਮਿਹਰਬਾਨੀ ਬਹੁਤ ਬਹੁਤ। ਤੇ ਆ ਜਾਓ ਬਾਈ, ਚੱਲੀਏ ਉਧਰ, ਤੂੜੀ ਦੀ ਬੋਲੀ ਹੋ ਜਾਣੀ ਸਟਾਰਟ ਮਿੱਤਰੋ। ਤੇ ਤੇ ਆ ਜਾਓ ਬਾਈ, ਤੂੜੀ ਦੀ ਬੋਲੀ ਤੇ ਚੱਲੀਏ ਫਿਰ। ਤੇ ਇਹ ਸੀਗੇ ਮਿੱਤਰੋ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਤਾਜੇ ਤਾਜੇ ਰੇਟ ਬਾਈ। ਤੇ ਲਾਈਕ ਕਰ ਦਿਆ ਕਰੋ ਵੀਡੀਓ, ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਆ ਜਿਹੜਾ ਜ਼ਰੂਰ ਕਰਿਆ ਕਰੋ ਵੀਰ ਭਰਾ ਵੀ ਕਿੱਥੋਂ ਕਿੱਥੋਂ ਆਪਣੀ ਵੀਡੀਓ ਵੇਖ ਰਹੇ ਆ ਤੇ ਤੁਹਾਡੇ ਏਰੀਆ ਦੇ ਵਿੱਚ ਕਿਹੜੇ ਕਿਹੜੇ ਸਬਜ਼ੀਆਂ ਦੇ ਕਿੰਨੇ ਕਿੰਨੇ ਰੇਟ ਬਾਈ ਚੱਲੀ ਜਾਂਦੇ। ਪਰਚੂਨ ਦੇ ਰੇਟ ਵੀ ਥੱਲੇ ਦੱਸ ਦਿਆ ਕਰੋ ਤੇ ਮੰਡੀ ਦੇ ਅੰਦਰਲੇ ਰੇਟ ਵੀ ਜਿੰਨਾ ਵੀਰਾਂ ਨੂੰ ਪਤਾ ਹੁੰਦੇ ਆ ਉਹ ਦੱਸ ਦਿਆ ਕਰੋ ਬਾਈ। ਤੇ ਆਜੋ ਫਿਲਹਾਲ ਤੂੜੀ ਵਾਲੇ ਪਾਸੇ ਚੱਲਦੇ ਆ ਬਾਈ।